ਕਿਸਾਨ ਅੰਦੋਲਨ ਚੱਲ ਰਿਹਾ ਹੋਵੇ ਜਾਂ ਫਿਰ ਕੋਈ ਪ੍ਰੋਟੈਸਟ ਚੱਲ ਰਿਹਾ ਹੋਵੇ ਤਾਂ ਕੰਗਣਾ ਕੁਝ ਨਾ ਬੋਲੇ ਤਾਂ ਹੋ ਨਹੀਂ ਸਕਦਾ।
ਮੈਨੂੰ ਤਾਂ ਲੱਗਦਾ ਕਿ ਉਹਦਾ ਜਿਹੜਾ ਮਾਨਸਿਕ ਸੰਤੁਲਨ ਆ ਉਹ ਹਿੱਲ ਚੁੱਕਿਆ ਹੈ।
ਹੂੰ ਬੀਤੇ ਦਿਨਾਂ ਦੇ ਵਿੱਚ ਵੀ ਹੁਣ ਕੰਗਣਾ ਦੇ ਵੱਲੋਂ ਜਿਹੜਾ ਮੁੜ ਤੋਂ ਪੰਜਾਬੀਆਂ ਨੂੰ ਲੈ ਕੇ ਬਿਆਨ ਦਿੱਤਾ ਗਿਆ ਹੈ ਕਿ
ਦੋ ਹਜ਼ਾਰ ਵੀਹ ਦੇ ਵਿੱਚ ਅੰਦੋਲਨ ਹੋਇਆ, ਵੱਡੀ ਮਾਤਰਾ ਵਿੱਚ ਸਾਡੇ ਲੋਕ ਗਏ, ਸਭ ਤੋਂ ਜ਼ਿਆਦਾ ਤੋਂ ਜ਼ਿਆਦਾ ਸਾਡੇ ਨੌਜਵਾਨ ਸੀਗੇ, ਤੇ ਉਹ ਨੌਜਵਾਨਾਂ ਨੇ ਬੈਰੀਕੇਡਿੰਗ ਤੋੜ ਕੇ, ਜੇਕਰ ਉਹ ਚਿੱਟੇ ਦਾ ਸ਼ਿਕਾਰ ਹੁੰਦੇ ਕਿ ਤੁਸੀਂ ਕਹਿ ਸਕਦੇ ਹੋ ਕਿ ਉਹ ਬੈਰੀਕੇਡਿੰਗ ਤੋੜ ਕੇ ਪਾਰ ਹੋ ਸਕਦੇ ਸੀ?
ਹੂੰ ਹੂੰ
ਤੇ ਦਿੱਲੀ ਤੋਂ ਜਿੱਥੇ ਤੁਸੀਂ ਬੈਠ ਕੇ ਸਰਕਾਰ ਚਲਾ ਰਹੇ ਹੋ, ਉੱਥੋਂ ਇਹ ਚਿੱਟਾ ਆ ਕੇ ਸਾਡੇ ਪੰਜਾਬ ਚ ਆਉਂਦਾ, ਸਮਝਿਆ ਇਹਨੇ ਤਾਂ ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ।
ਜੀ
ਆਪਾਂ ਦੇਖਿਆ ਕਿ ਏਅਰਪੋਰਟ ਤੇ ਹਰ ਇੱਕ ਕੋਨੇ ਤੇ ਕੈਮਰਾ ਹੁੰਦਾ।
ਜੀ
ਕੀ ਗੱਲ ਉਹ ਅੱਜ ਤੱਕ ਵੀਡੀਓ ਆਈ ਨਹੀਂ ਹੈਗੀ ਥੱਪੜ ਮਾਰਨ ਦੀ? ਉਹ ਸਿਰਫ ਤੇ ਸਿਰਫ ਸਾਡੇ ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਨ ਦੇ ਲਈ ਸੀਗਾ।
ਹੂੰ
ਜੇ ਸਮੇਂ ਦੇ ਨਾਲ ਸੁਧਰ ਗਈ ਠੀਕ ਹੈ, ਨਹੀਂ ਜਿਵੇਂ ਹੁਣ ਜਸਵੀਰ ਜੱਸੀ ਜੀ ਨੇ ਅੱਜ ਬਿਆਨ ਦਿੱਤਾ ਹੈ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇਹਦੇ ਸਾਰੇ ਪ੍ਰੂਫ ਪਏ ਨੇ, ਫਿਰ ਉਹ ਦਿਨ ਦੂਰ ਨਹੀਂ ਹੈਗਾ ਜਦੋਂ ਇਹਨਾਂ ਨੂੰ ਆਹੀ ਚੀਜ਼ ਸਾਡੀ ਚੁੱਭਦੀ ਹੈ।
ਜੀ ਜੀ ਹੂੰ
ਕਿਉਂਕਿ ਜਦੋਂ ਵੀ ਕਿਸੇ ਵੀ ਰਾਜ ਨੂੰ, ਕਿਸੇ ਵੀ ਸਟੇਟ ਨੂੰ ਗੁਲਾਮ ਕਰਿਆ ਜਾਊਗਾ ਤਾਂ ਉਹਨੂੰ ਸਭ ਤੋਂ ਪਹਿਲਾਂ ਫਾਈਨੈਂਸ਼ਲੀ ਵੀਕ ਕੀਤਾ ਜਾਂਦਾ। ਜਿਹੜਾ ਅਸੀਂ ਦਿੱਲੀ ਜਾ ਕੇ ਆਪਦੀ ਆਵਾਜ਼ ਰੱਖਣਾ ਸੀ, ਪਰ ਪਰ ਇਸ ਹੱਦ ਤੱਕ ਰੋਕਣਾ ਕਿ ਜਿਵੇਂ ਭਾਰਤ ਪਾਕਿਸਤਾਨ ਦਾ ਆਪਾਂ ਕਹਿ ਲਈਏ ਵੀ ਬਾਰਡਰ ਬਣਾ ਦੇਣਾ,
ਹੂੰ ਬਾਰਡਰ ਹੋਵੇ।
ਉਹ ਸੜਕਾਂ ਰੋਡ ਬੰਦ ਕਰਕੇ ਇਹ ਚੀਜ਼ ਤੇ ਦਿਖਾਤੀ ਕਿ ਜਿਵੇਂ ਕੋਈ ਵੱਖਵਾਦੀ ਚੱਲੇ ਨੇ, ਇਸ ਦੇਸ਼ ਦੇ ਅਸੀਂ ਵਾਸੀ ਨਹੀਂ ਹੈਗੇ, ਸਾਨੂੰ ਮਤਲਬ ਕਿ ਉਹਨਾਂ ਨੇ ਇੱਕ ਸਾਈਡ ਤੇ ਖੜਤਾ।
ਹੂੰ ਹੂੰ
ਸ਼ਾਂਤਮਈ ਤਰੀਕੇ ਨਾਲ ਆਪਦਾ ਪ੍ਰੋਟੈਸਟ ਕਰਕੇ ਵਾਪਸ ਘਰਾਂ ਨੂੰ ਜਾ ਰਹੇ ਸੀਗੇ।
ਹੂੰ
ਅਜੇ ਮਿਸ਼ਰਾ ਟਹਿਣੀ ਦੀ ਗੱਡੀ ਵੱਲੋਂ ਉਹਨਾਂ ਕਿਸਾਨਾਂ ਨੂੰ ਰਗੜ ਦਿੱਤਾ ਜਾਂਦਾ ਹਨਾ।
ਹੂੰ
ਉਹਨਾਂ ਨੂੰ ਸ਼ਹੀਦੀ ਦਾ ਦਰਜਾ ਤਾਂ ਬੜੀ ਦੂਰ ਦੀ ਗੱਲ ਆ, ਪਰ ਉਹਨਾਂ ਕਿਸਾਨਾਂ ਨੂੰ ਅੱਜ ਤੱਕ ਇਨਸਾਫ ਤੱਕ ਨਹੀਂ ਮਿਲਿਆ। ਉਹ ਸਿੱਟ ਦੇ ਵੱਲੋਂ ਵੀ ਜਿਹੜਾ ਸਾਰਾ ਰਿਜ਼ਲਟ ਨਿਚੋੜ ਕੱਢ ਕੇ ਉਹਨਾਂ ਨੂੰ ਸਾਬਤ ਕਰ ਦਿੱਤਾ ਗਿਆ ਸੀਗਾ ਕਿ ਇਹ ਦੋਸ਼ੀ ਨੇ।
ਹੂੰ
ਕਾਨੂੰਨ ਦੀ ਵੀ ਇੱਥੇ ਆਪਾਂ ਦੇਖਾਂਗੇ ਵੀ ਧੱਜੀਆਂ ਉਡਾਤੀਆਂ। ਸੁਪਰੀਮ ਕੋਰਟ ਦਾ ਕੀਤਾ ਹੋਇਆ ਚੈਲੰਜ ਵੀ ਤੁਸੀਂ ਇਹ ਦੇਖੋ ਕਿ ਸਰਕਾਰ ਨੇ ਫਾਹੇ ਟੰਗਤਾ।
ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੰਦੋਲਨ ਕੀ ਰੂਪ ਧਾਰਨ ਕਰ ਸਕਦਾ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Anakh Punjab Tv ਤੇ ਮੈਂ ਤੁਹਾਡੇ ਨਾਲ ਪ੍ਰਦੀਪ ਅਡੋਲ। ਕਿਸਾਨ ਅੰਦੋਲਨ ਚੱਲਿਆ ਆਪਣੀਆਂ ਮੰਗਾਂ ਨੂੰ ਲੈ ਕੇ, ਉੱਥੇ ਹੀ ਬੀਤੇ ਦਿਨ ਵੀ ਕਿਸਾਨਾਂ ਦੇ ਵੱਲੋਂ ਆਪਣੀਆਂ ਕੁਝ ਮੰਗਾਂ ਨੂੰ ਲੈ ਕੇ ਮੁੜ ਤੋਂ ਪ੍ਰੋਟੈਸਟ ਕੀਤਾ ਗਿਆ ਤੇ ਇਸ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਦੇ ਵੱਲੋਂ ਪਹੁੰਚ ਕੇ ਹਿੱਸਾ ਲਿਆ ਗਿਆ। ਤੇ ਮੇਰੇ ਨਾਲ ਅੱਜ ਕਿਸਾਨ ਆਗੂ ਮੌਜੂਦ ਨੇ ਜੋ ਕਿ ਨੌਜਵਾਨ ਕਿਸਾਨ ਨੇ, ਸੋ ਉਹਨਾਂ ਦੇ ਨਾਲ ਗੱਲ ਕਰਾਂਗੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਤੇ ਪ੍ਰੋਟੈਸਟ ਕਿਉਂ ਕੀਤਾ ਗਿਆ ਸੀ ਤੇ ਕਿਹੜੀਆਂ ਜਿਹੜੀਆਂ ਮੁੱਖ ਮੰਗਾਂ ਨੇ ਤੇ ਉਹਨਾਂ ਦਾ ਨਤੀਜਾ ਕੀ ਨਿਕਲਿਆ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਪ੍ਰੋਟੈਸਟ ਹੋ ਰਹੇ ਨੇ। ਹਾਲਾਂਕਿ ਜੋ ਵੀ ਕਿਸਾਨ ਅੰਦੋਲਨ ਦੇ ਦੌਰਾਨ ਮੰਗਾਂ ਅਧੂਰੀਆਂ ਰਹਿ ਗਈਆਂ ਸੀ, ਉਹਨਾਂ ਨੂੰ ਪੂਰਾ ਕਰਵਾਉਣ ਦੇ ਲਈ ਲਗਾਤਾਰ ਪ੍ਰੋਟੈਸਟ ਹੋ ਰਹੇ ਨੇ ਤਾਂ ਜੋ ਸਰਕਾਰ ਤੱਕ ਆਪਣੀ ਆਵਾਜ਼ ਨੂੰ ਪਹੁੰਚਾਇਆ ਜਾਵੇ। ਸੋ ਗੱਲ ਕਰਦੇ ਹਾਂ, ਮੇਰੇ ਨਾਲ ਨੇ ਮਨਪ੍ਰੀਤ ਤੇ ਸਵਾਗਤ ਕਰਦੇ ਹਾਂ ਤੇ ਨਾਲ ਹੀ ਕਿਸਾਨੀ ਬਾਰੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਜਿਹੜੇ ਤੁਹਾਡੇ ਚੈਨਲ ਦੇ ਰਾਹੀਂ ਸਾਡੇ ਕਿਸਾਨਾਂ ਦੀ ਆਵਾਜ਼ ਸਾਰੀ ਦੁਨੀਆ ਤੱਕ ਪਹੁੰਚਦੀ ਹੈ। ਸੋ ਉਹਦੇ ਲਈ ਅਸੀਂ ਤੁਹਾਡਾ ਸ਼ੁਕਰੀਆ ਵੀ ਕਰਦੇ ਹਾਂ ਕਿ ਤੁਸੀਂ ਸਾਡੀ ਗੱਲ ਨੂੰ ਸੁਣਦੇ ਹੋ, ਸਾਡੀ ਗੱਲਾਂ ਨੂੰ ਰੱਖਦੇ ਹੋ। ਸੋ ਧੰਨਵਾਦ ਜੀ।
ਮਨਪ੍ਰੀਤ, ਜਿਵੇਂ ਤੁਸੀਂ ਬੀਤੇ ਦਿਨ ਵੀ ਕਿਸਾਨ ਪ੍ਰੋਟੈਸਟ ਹੋਇਆ ਸੀਗਾ, ਉਸ ਦੇ ਵਿੱਚ ਤੁਸੀਂ ਹਿੱਸਾ ਵੀ ਲਿਆ ਸੀਗਾ ਨਾ, ਪਹੁੰਚੇ ਸੀਗੇ ਉਸ ਦੇ ਵਿੱਚ, ਤੇ ਕਿਹੜੀਆਂ ਜੋ ਮੰਗਾਂ ਨੇ, ਹਾਲਾਂਕਿ ਲੋਕ ਜਾਣਦੇ ਆ ਕਿ ਕਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਪਰ ਮਤਲਬ ਕਿ ਮੇਨ ਕੀ ਨਤੀਜਾ ਨਿਕਲਦਾ ਹੈ ਉਹਨਾਂ ਚੀਜ਼ਾਂ ਨੂੰ ਵੀ ਲੈ ਕੇ ਤੇ ਉਹ ਵੀ ਜਾਣਾਂਗੇ।
ਜੀ ਜੀ।
ਪਰ ਜੋ ਪ੍ਰੋਟੈਸਟ ਸੀਗਾ ਤੇ ਤੁਸੀਂ ਉੱਥੇ ਜਾ ਕੇ ਕੀ ਮਹਿਸੂਸ ਕੀਤਾ, ਕੀ ਦੇਖਿਆ ਕਿ ਪ੍ਰੋਟੈਸਟ ਦੇ ਵਿੱਚ?
ਜਿਵੇਂ ਆਪਾਂ ਨੂੰ ਪਤਾ ਹੀ ਕਿ ਦੋ ਹਜ਼ਾਰ ਵੀਹ ਤੋਂ ਲੈ ਕੇ ਇੱਕੀ ਤੱਕ ਸਾਡਾ ਜਿਹੜਾ ਪ੍ਰੋਟੈਸਟ ਚੱਲਿਆ ਸੀਗਾ, ਉਸ ਸਮੇਂ ਸਾਡੇ ਨਾਲ ਜਿਹੜੀ ਕੇਂਦਰ ਦੀਆਂ ਸਰਕਾਰਾਂ ਨੇ ਉਹ ਲਿਖਤੀ ਰੂਪ ਦੇ ਵਿੱਚ ਸਾਨੂੰ ਮਤਲਬ ਕਿ ਇੱਕ ਵਿਸ਼ਵਾਸ ਦਿੱਤਾ ਸੀਗਾ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਡਾ ਐਮ ਐਸ ਪੀ ਦਾ ਜਿਹੜਾ ਕਾਨੂੰਨ ਆ ਉਹ ਵੀ ਬਣਾਇਆ ਜਾਊਗਾ ਤੇ ਜਿਹੜੇ ਕਿਸਾਨਾਂ ਦੇ ਉੱਤੇ ਉਸ ਸਮੇਂ ਪਰਚੇ ਹੋਏ ਸੀਗੇ ਉਹ ਪਰਚੇ ਰੱਦ ਵੀ ਹੋਣਗੇ।
ਹੂੰ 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 ਹੂੰ
ਪਰ ਜਦੋਂ ਜਿਵੇਂ ਜਿਵੇਂ ਸਮਾਂ ਬੀਤਦਾ ਚਲਿਆ ਗਿਆ, ਪ੍ਰੋਟੈਸਟ ਨੂੰ ਸਮਾਂ ਹੁੰਦਾ ਚਲਿਆ ਗਿਆ, ਦੁਬਾਰੇ ਸੱਤਾ ਦੇ ਵਿੱਚ ਵੀ ਉਹ ਆ ਗਏ, ਉਹਨਾਂ ਦੇ ਆਪਣਾ ਉਹ ਤੋਂ ਬਾਅਦ ਇਲੈਕਸ਼ਨ ਵੀ ਹੋ ਗਏ, ਮੁੱਖ ਮੰਤਰੀ ਸਾਹਿਬ ਵੀ ਬਣ ਗਏ, ਸਾਡੇ ਪੰਜਾਬ ਦੇ ਮੁੱਖ ਮੰਤਰੀ ਉਦੋਂ ਭਗਵੰਤ ਮਾਨ ਸਿੰਘ ਬਣੇ, ਹਨਾ।
ਹੂੰ
ਸੋ ਪਰ ਜਿਹੜੀਆਂ ਸਾਡੇ ਨਾਲ ਸਰਕਾਰ ਨੇ ਲਿਖਤੀ ਰੂਪ ਦੇ ਵਿੱਚ ਸਾਡੇ ਨਾਲ ਵਿਸ਼ਵਾਸ ਕੀਤਾ ਸੀ, ਵਿਸ਼ਵਾਸ ਦਿੱਤਾ ਸੀਗਾ, ਉਹ ਮੰਗਾਂ ਸਾਡੀਆਂ ਜਿਹੜੀਆਂ ਉਹ ਪੂਰੀਆਂ ਨਹੀਂ ਕੀਤੀਆਂ।
ਹੂੰ
ਸਿਰਫ ਉਹ ਮੰਗਾਂ ਨੂੰ ਦੁਬਾਰੇ ਸਰਕਾਰ ਨੂੰ ਦੱਸਣ ਦੇ ਲਈ ਕਿ ਤੁਸੀਂ ਸਾਡੇ ਨਾਲ ਇਹ ਮੰਗਾਂ ਜਿਹੜੀਆਂ ਸੀਗੀਆਂ ਉਹ ਵਾਅਦਾ ਕੀਤਾ ਸੀਗਾ, ਸਿਰਫ ਉਹ ਵਾਅਦਾ ਪੂਰਾ ਕਰਾਉਣ ਦੇ ਲਈ ਅਸੀਂ ਇਸ ਵਾਰ ਜਿਹੜਾ ਪ੍ਰੋਟੈਸਟ ਹੈ ਫਰਵਰੀ ਦੇ ਵਿੱਚ ਸ਼ੁਰੂ ਕੀਤਾ ਸੀਗਾ।
ਹੂੰ ਹੂੰ
ਸੋ ਉਹਦੇ 'ਚ ਸਾਡੀ ਮੇਨ ਮੰਗ ਸੀਗੀ ਜਿਹੜੀ ਉਹ ਐਮ ਐਸ ਪੀ ਦੇ ਕਾਨੂੰਨ ਦੀ ਸੀਗੀ ਵੀ ਜਿਹੜਾ ਐਮ ਐਸ ਪੀ ਦੇ ਜਿਹੜਾ ਕਾਨੂੰਨ ਆ ਉਹ ਗਰੰਟਡ ਕੀਤਾ ਜਾਵੇ ਤੇ ਜਿਹੜੇ ਉਸ ਸਮੇਂ ਕਿਸਾਨਾਂ ਦੇ ਉੱਤੇ ਪਰਚੇ ਸੀਗੇ ਉਹ ਪਰਚੇ ਰੱਦ ਕੀਤੇ ਜਾਣ, ਜਿਹਦੇ 'ਚ ਪੋਲਿਊਸ਼ਨ ਦੇ ਵਿੱਚ ਜੇ ਆਪਾਂ ਗੱਲ ਕਰੀਏ ਪਰਾਲੀ ਸੋਧ ਦਾ ਜਿਹੜਾ ਬਿੱਲ ਸੀਗਾ ਉਹਦੇ 'ਚ ਮਤਲਬ ਕਿ ਸਰਕਾਰ ਨੇ ਵਿਸ਼ਵਾਸ ਦਵਾਇਆ ਸੀਗਾ ਕਿ ਕਿਸਾਨਾਂ ਨੂੰ ਬਾਹਰ ਰੱਖਿਆ ਜਾਊਗਾ।
ਹੂੰ ਹੂੰ ਹੂੰ
ਪਰ ਪਿਛਲੇ ਦਿਨੀ ਆਪਾਂ ਦੇਖਿਆ ਕਿ ਕਿਸਾਨਾਂ ਨੂੰ ਵੀ ਉਹਦੇ ਵਿੱਚ ਲਪੇਟ ਕੇ ਲਿਆਏ, ਫਿਰ ਤੋਂ ਲਿਆਏ।
ਫਿਰ ਤੋਂ ਲਿਆਏ ਸੀ। ਹੂੰ
ਹਾਂ, ਉਹ ਸਾਰੀਆਂ ਚੀਜ਼ਾਂ ਦੇ ਲਈ ਸੀਗਾ ਵੀ ਇਹ ਜਿਹੜਾ ਪ੍ਰੋਟੈਸਟ ਹੈ ਕਰਕੇ ਸਿਰਫ ਤੇ ਸਿਰਫ ਜਿਹੜਾ ਅਸੀਂ ਦਿੱਲੀ ਜਾ ਕੇ ਆਪਦੀ ਆਵਾਜ਼ ਰੱਖਣਾ ਸੀ, ਪਰ ਆਪਾਂ ਦੇਖਿਆ ਕਿ ਸਾਨੂੰ ਸ਼ੰਭੂ ਬੈਰੀਅਲ ਤੇ ਰੋਕਿਆ ਗਿਆ।
ਹੂੰ ਜੀ।
ਚਲੋ ਰੋਕਣਾ ਠੀਕ ਹੈ, ਸਰਕਾਰ ਦੀਆਂ ਗਤੀਵਿਧੀਆਂ ਬਣਦੀਆਂ ਨੇ, ਪਰ ਇਸ ਹੱਦ ਤੱਕ ਰੋਕਣਾ ਕਿ ਜਿਵੇਂ ਭਾਰਤ ਪਾਕਿਸਤਾਨ ਦਾ ਆਪਾਂ ਕਹਿ ਲਈਏ ਵੀ ਬਾਰਡਰ ਬਣਾ ਦੇਣਾ।
ਬਿਲਕੁਲ, ਬਾਰਡਰ ਹੋਵੇ। ਹੂੰ
ਅਸੀਂ ਇਸ ਭਾਰਤ ਦੇ ਵਾਸੀ ਹਾਂ, ਅਸੀਂ ਆਪਦੀ ਮੰਗਾਂ ਨੂੰ ਲੈ ਕੇ ਕੋਈ ਨਵੀਆਂ ਮੰਗਾਂ ਵੀ ਨਹੀਂ, ਜਿਹੜੀਆਂ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸਿਰਫ ਉਹੀ ਮੰਗਾਂ ਨੂੰ ਅਸੀਂ ਮਨਾਉਣ ਦੇ ਲਈ, ਤੁਹਾਨੂੰ ਯਾਦ ਕਰਾਉਣ ਦੇ ਲਈ ਅਸੀਂ ਦਿੱਲੀ ਜਾ ਰਹੇ ਸੀਗੇ।
ਹੂੰ ਜੀ। ਹੂੰ ਹੂੰ
ਅਸੀਂ ਰੋਡ ਰੋਡ ਜਾ ਰਹੇ ਸੀਗੇ, ਨਾ ਅਸੀਂ ਕਿਸੇ ਚੀਜ਼ ਦਾ ਪਹਿਲਾਂ ਕੋਈ ਨੁਕਸਾਨ ਕੀਤਾ।
ਜੀ।
ਤੁਸੀਂ ਦੇਖੋਗੇ, ਜੇ ਤੁਸੀਂ ਪੁਰਾਣਾ ਅੰਦੋਲਨ ਫਰੋਲ ਕੇ ਦੇਖੀਏ ਤਾਂ ਦਿੱਲੀ ਦੇ ਲੋਕ ਜਿਹੜੇ ਅੱਜ ਸਾਡੇ ਅਸੀਂ ਸਿੰਘੂ ਬਾਰਡਰ ਤੇ ਬੈਠੇ ਸੀਗੇ, ਉੱਥੇ ਨੇੜੇ ਤੇੜੇ ਲੋਕਾਂ ਦੇ ਜੇ ਕਦੇ ਸਮਾਂ ਮਿਲੇ ਜਾ ਕੇ ਤੁਸੀਂ ਇੰਟਰਵਿਊ ਕਰਿਓ ਉਹਨਾਂ ਦੀ, ਉਹ ਤੁਹਾਨੂੰ ਦੱਸ ਦੇਣਗੇ ਕਿ ਕਿਸ ਟਾਈਪ ਦਾ ਇਹ ਅੰਦੋਲਨ ਸੀਗਾ।
ਹੂੰ ਹੂੰ ਬਿਲਕੁਲ। ਹੂੰ
ਮਤਲਬ ਸਰਕਾਰ ਨੇ ਤਾਂ ਇੱਥੇ ਬੈਰੀਕੇਟਿੰਗ ਕਰਕੇ, ਇੱਥੇ ਉਹ ਸੜਕਾਂ ਰੋਡ ਬੰਦ ਕਰਕੇ ਇਹ ਚੀਜ਼ ਦਿਖਾਤੀ ਕਿ ਜਿਵੇਂ ਕੋਈ ਵੱਖਵਾਦੀ ਚੱਲੇ ਨੇ, ਇਸ ਦੇਸ਼ ਦੇ ਅਸੀਂ ਵਾਸੀ ਨਹੀਂ ਹੈਗੇ, ਸਾਨੂੰ ਮਤਲਬ ਕਿ ਉਹਨਾਂ ਨੇ ਇੱਕ ਸਾਈਡ ਤੇ ਖੜਤਾ।
ਹੂੰ ਹੂੰ ਹੂੰ
ਸੋ ਅਸੀਂ ਤਾਂ ਆਹ ਚੀਜ਼ਾਂ ਨੂੰ ਲੈ ਕੇ ਮਤਲਬ ਕਿ ਆਪਣਾ ਦਿੱਲੀ 'ਚ ਪ੍ਰੋਟੈਸਟ ਕਰਨ ਦੇ ਲਈ ਜਾ ਰਹੇ ਸੀਗੇ। ਸਾਡੀ ਹੁਣ ਵੀ ਮੰਗ ਇਹੀ ਹੈ ਕਿ ਤੁਸੀਂ ਰਸਤਾ ਖੋਲ੍ਹ ਦਿਓ, ਅਸੀਂ ਸ਼ਾਂਤਮਈ ਆਪਦਾ ਦਿੱਲੀ ਜਾਵਾਂਗੇ, ਅਸੀਂ ਆਪਦੀ ਬੈਠ ਕੇ ਉੱਥੇ ਮੰਗ ਰੱਖਾਂਗੇ।
ਹੂੰ ਹੂੰ
ਤੇ ਲੋਕਤੰਤਰ ਦਾ ਇਹ ਨਿਯਮ ਵੀ ਹੈ, ਅਸੀਂ ਉਹ ਨਿਯਮ ਦੇ ਅਨੁਸਾਰ ਹੀ ਲੋਕਤੰਤਰ ਦੇ ਵਿੱਚ ਰਹਿ ਕੇ, ਮਰਿਆਦਾ ਦੇ ਵਿੱਚ ਰਹਿ ਕੇ ਅਸੀਂ ਪਹਿਲਾਂ ਅੰਦੋਲਨ ਕੀਤਾ ਤੇ ਹੁਣ ਵੀ ਸਾਡਾ ਸ਼ੰਭੂ ਵੀ ਚੱਲ ਰਿਹਾ।
ਜੀ। ਹੂੰ
ਨੇੜੇ ਤੇੜੇ ਦੇ ਲੋਕ ਨੇ, ਨੇੜੇ ਤੇੜੇ ਦੇ ਕਿਸਾਨ ਨੇ, ਪਿੰਡਾਂ ਦੇ ਲੋਕ ਨੇ, ਕਿਸੇ ਨੂੰ ਅੱਜ ਤੱਕ ਕੋਈ ਆਂਚ ਵੀ ਆਈ ਹੋਵੇ ਤਾਂ ਦੱਸ ਦੇਵੇ।
ਜੀ।
ਕੋਈ ਵੀ ਕੋਈ ਖਬਰ ਆਈ, ਤੁਸੀਂ ਤਾਂ ਗਰਾਊਂਡ ਜ਼ੀਰੋ ਤੋਂ ਚੀਜ਼ ਨੂੰ ਰਿਪੋਰਟ ਕਰਦੇ ਹੋ, ਤੁਹਾਨੂੰ ਤਾਂ ਇਸ ਚੀਜ਼ ਦਾ ਜ਼ਿਆਦਾ ਪਤਾ ਹੋਊਗਾ ਜੀ।
ਜੀ। ਪਰ ਜਿਵੇਂ ਹੁਣ ਕੱਲ ਵੀ ਮੰਗਾਂ ਨੂੰ ਲੈ ਕੇ ਜਿਹੜਾ ਪ੍ਰੋਟੈਸਟ ਕੀਤਾ ਗਿਆ ਸੀਗਾ, ਉਹਦੇ ਵਿੱਚ ਵੀ ਉਹੀ ਮੰਗਾਂ ਸੀਗੀਆਂ, ਤਾਂ ਕੀ ਲੱਗਦਾ ਹੈ ਕਿ ਸਰਕਾਰ ਤੱਕ ਇਹ ਜਿਹੜੀ ਆਵਾਜ਼ ਪਹੁੰਚੀ ਹੋਵੇਗੀ ਅੰਦੋਲਨ ਦੀ? ਕਿਉਂਕਿ ਇਸ ਤੋਂ ਪਹਿਲਾਂ ਵੀ ਸਰਕਾਰ ਦੇ ਵੱਲੋਂ ਕਾਫੀ ਭਰੋਸਾ ਦਿੱਤਾ ਗਿਆ ਹਨਾ, ਹਰੇਕ ਵਾਰੀ ਭਰੋਸਾ ਦਿੰਦੀ ਹੈ।
ਜੀ ਜੀ ਜੀ
ਕੱਲ ਕੀ ਸੰਪਰਕ ਕੀਤਾ ਗਿਆ ਸਰਕਾਰ ਦੇ ਵੱਲੋਂ ਕੁਝ ਕਿਸਾਨਾਂ ਦੇ ਨਾਲ?
ਨਹੀਂ, ਸਰਕਾਰ ਵੱਲੋਂ ਤਾਂ ਕੋਈ ਸੰਪਰਕ ਨਹੀਂ ਕੀਤਾ ਗਿਆ, ਪਰ ਪ੍ਰੋਟੈਸਟ ਕਰਨਾ ਸਾਡਾ ਫਰਜ਼ ਬਣਦਾ ਹੈ, ਹਨਾ।
ਹੂੰ ਹੂੰ
ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਗੱਲ ਉਹੀ ਅੱਗੇ ਆ ਜਾਂਦੀ ਹੈ ਕਿ ਜਿਹੜਾ ਪੁਰਾਣੀਆਂ ਸਾਡੀਆਂ ਮੰਗਾਂ ਨੇ, ਉਹਨਾਂ ਮੰਗਾਂ ਦੇ ਵਿੱਚੋਂ ਇੱਕ ਮੰਗ ਸਾਡੀ ਕੱਲ੍ਹ ਦੀ ਇਹ ਵੀ ਸੀਗੀ ਕਿ ਜਿਹੜਾ ਲਖੀਮਪੁਰ ਖੀਰੀ ਸਾਡੇ ਕਿਸਾਨ ਤਿੰਨ ਅਕਤੂਬਰ ਨੂੰ ਸ਼ਾਂਤਮਈ ਤਰੀਕੇ ਨਾਲ ਆਪਦਾ ਪ੍ਰੋਟੈਸਟ ਕਰਕੇ ਵਾਪਸ ਘਰਾਂ ਨੂੰ ਜਾ ਰਹੇ ਸੀਗੇ।
ਹੂੰ ਹੂੰ ਜੀ। ਹੂੰ
ਤੁਸੀਂ ਵੀਡੀਓ ਦੇਖ ਸਕਦੇ ਹੋ, ਕੱਲ੍ਹ ਉਹ ਵੀਡੀਓ ਚੱਲੀ ਵੀ ਬਹੁਤ ਨੈੱਟ ਤੇ, ਹਨਾ, ਦੁਬਾਰੇ।
ਜੀ।
ਤੇ ਉਹਨਾਂ ਦੇ ਉੱਤੇ ਉਹ ਥਾਰ ਵੱਲੋਂ, ਅਜੇ ਮਿਸ਼ਰਾ ਟਹਿਣੀ ਦੀ ਗੱਡੀ ਵੱਲੋਂ ਉਹਨਾਂ ਕਿਸਾਨਾਂ ਨੂੰ ਦਰ ਰਗੜ ਦਿੱਤਾ ਜਾਂਦਾ, ਹਨਾ, ਤੇ ਉਹਨਾਂ ਤੋਂ ਚਾਰ ਕਿਸਾਨਾਂ ਦੀ ਸ਼ਹੀਦੀ ਹੋ ਜਾਂਦੀ ਹੈ।
ਹੂੰ ਜੀ।
ਉਹਨਾਂ ਨੂੰ ਸ਼ਹੀਦੀ ਦਾ ਦਰਜਾ ਤਾਂ ਬੜੀ ਦੂਰ ਦੀ ਗੱਲ ਆ, ਪਰ ਉਹਨਾਂ ਕਿਸਾਨਾਂ ਨੂੰ ਅੱਜ ਤੱਕ ਇਨਸਾਫ ਤੱਕ ਨਹੀਂ ਮਿਲਿਆ, ਕਿਉਂਕਿ ਉਹਨਾਂ ਨੂੰ ਇਨਸਾਫ ਉਦੋਂ ਹੀ ਮਿਲੂਗਾ ਜਦੋਂ ਉਹਨਾਂ ਦੇ ਕਾਤਲ ਜੇਲ੍ਹ 'ਚ ਹੋਣਗੇ।
ਬਿਲਕੁਲ। ਹੂੰ ਜੀ।
ਜਿਹੜੀ ਸੁਪਰੀਮ ਕੋਰਟ ਵੱਲੋਂ ਸਿੱਟ ਬਣਾਈ ਗਈ ਸੀਗੀ, ਜਿਹਨੂੰ ਆਪਾਂ ਐਸ I T ਕਹਿ ਦਿੰਦੇ ਆ, ਉਹ ਸਿੱਟ ਦੇ ਵੱਲੋਂ ਵੀ ਜਿਹੜਾ ਸਾਰਾ ਰਿਜ਼ਲਟ ਨਿਚੋੜ ਕੱਢ ਕੇ ਉਹਨਾਂ ਨੂੰ ਸਾਬਤ ਕਰ ਦਿੱਤਾ ਗਿਆ ਸੀਗਾ ਕਿ ਇਹ ਦੋਸ਼ੀ ਨੇ, ਕਿਉਂਕਿ ਉਹ ਵੀਡੀਓ ਦੇ ਵਿੱਚ ਸਾਰੀ ਚੀਜ਼ ਆਪਾਂ ਦੇਖੀ ਕਿ ਉਹ ਸ਼ਾਂਤਮਈ ਤਰੀਕੇ ਨਾਲ ਵਾਪਸ ਜਾ ਰਹੇ ਨੇ, ਪਿੱਛੋਂ ਆ ਕੇ ਗੱਡੀਆਂ ਚੜ੍ਹਦੀਆਂ ਨੇ।
ਹਾਂਜੀ। ਹੂੰ ਜੀ। ਜੀ। ਗੱਡੀਆਂ ਚੜੀਆਂ ਸੀ।
ਤੇ ਉਹ ਮਤਲਬ ਕਿ ਹੁਣ ਕਾਨੂੰਨ ਦੇ ਵੀ ਇੱਥੇ ਆਪਾਂ ਦੇਖਾਂਗੇ ਵੀ ਧੱਜੀਆਂ ਉਡਾਤੀਆਂ।
ਜੀ।
ਸੁਪਰੀਮ ਕੋਰਟ ਆਪਾਂ ਸਭ ਤੋਂ ਵੱਡਾ ਆਪਣਾ ਰਾਹ ਮੰਨਦੇ ਹਾਂ, ਜਦੋਂ ਕਿਸੇ ਦੇ ਨਾਲ ਕਿਸੇ ਤਰ੍ਹਾਂ ਦੇ ਕੋਈ ਬੇਇਨਸਾਫੀ ਹੋਵੇ ਤਾਂ ਅਸੀਂ ਜਾ ਕੇ ਕੋਰਟ ਦਾ ਦਰਵਾਜ਼ਾ ਖੜਕਾਉਂਦੇ ਹਾਂ।
ਜੀ। ਹੂੰ
ਹਾਈ ਕੋਰਟ ਹੁੰਦਾ, ਹਾਈ ਕੋਰਟ ਤੋਂ ਬਾਅਦ ਅਸੀਂ ਸੁਪਰੀਮ ਕੋਰਟ।
ਜੀ।
ਸੁਪਰੀਮ ਕੋਰਟ ਦਾ ਕੀਤਾ ਹੋਇਆ ਚੈਲੰਜ ਵੀ ਤੁਸੀਂ ਇਹ ਦੇਖੋ ਕਿ ਸਰਕਾਰ ਨੇ ਫਾਹੇ ਟੰਗਤਾ। ਤੇ ਉਹ ਤੋਂ ਬਾਅਦ ਵੀ ਜੇ ਗੱਲ ਕਰੀ ਜਾਈਏ ਕਿ ਉਹ ਬੰਦਿਆਂ ਨੂੰ ਜੇਲ੍ਹ ਤੱਕ ਕਰਨੀ ਦੂਰ ਦੀ ਗੱਲ ਹੈ, ਦੁਬਾਰੇ ਉਹਨਾਂ ਨੇ ਸੀਟ ਦੇ ਕੇ ਇਲੈਕਸ਼ਨ ਦੇ ਵਿੱਚ ਵੀ ਖੜਾਇਆ।
ਹਾਂਜੀ। ਬਿਲਕੁਲ। ਹਾਂਜੀ। ਜੀ।
ਉਹ ਗੱਲ ਵੱਖਰੀ ਹੈ ਕਿ ਸਾਡੇ ਲੋਕਾਂ ਨੇ, ਸਾਡੇ ਪੰਜਾਬ ਦੇ ਲੋਕ ਜਿਹੜੇ ਜ਼ਿਆਦਾਤਰ ਪੰਜਾਬ ਤੋਂ ਹੀ ਗਏ ਹੋਏ ਲੋਕ ਨੇ, ਲਖੀਮਪੁਰ ਖੀਰੀ ਦੇ ਵਿੱਚ ਆਪਾਂ ਗੱਲ ਕਰੀਏ, ਉਹਨਾਂ ਲੋਕਾਂ ਨੇ ਆਪਦੀ ਜ਼ਮੀਰ ਜਗਾ ਕੇ ਉਹਨਾਂ ਲੋਕਾਂ ਨੂੰ ਸੀਟ ਤੋਂ ਉਤਾਰ ਕੇ ਸਾਈਡ ਤੇ ਕੀਤਾ।
ਜੀ।
ਪਰ ਸਰਕਾਰ ਨੇ ਤਾਂ ਆਪਦੇ ਵੱਲੋਂ ਕਸਰ ਕੋਈ ਨਹੀਂ ਛੱਡੀ ਨਾ।
ਜੀ।
ਸਰਕਾਰ ਤਾਂ ਇਹ ਚੀਜ਼ ਚਾਹੁੰਦੀ ਸੀ ਕਿ ਉਹ ਜਿੱਤੇ, ਜਿੱਤ ਕੇ ਦੁਬਾਰੇ ਅਸੀਂ ਮੰਤਰੀ ਮੰਡਲ 'ਚ ਬਿਠਾਈਏ।
ਜੀ।
ਸੋ ਅਜਿਹੀਆਂ ਚੀਜ਼ਾਂ ਨੂੰ ਲੈ ਕੇ ਸਾਡਾ ਜਿਹੜਾ ਕੱਲ੍ਹ ਦਾ ਪ੍ਰੋਟੈਸਟ ਸੀਗਾ, ਕਿਉਂਕਿ ਕੱਲ੍ਹ ਤਿੰਨ ਅਕਤੂਬਰ ਸੀਗੀ, ਅਸੀਂ ਉਹ ਕਿਸਾਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਹੈ ਤੇ ਸ਼ਰਧਾਂਜਲੀ ਦੇ ਨਾਲ ਨਾਲ ਅਸੀਂ ਸਰਕਾਰ ਤੱਕ ਵੀ ਗੱਲ ਪਹੁੰਚਾਈ ਹੈ ਕਿ ਉਹ ਕਿਸਾਨ ਨੇ ਜਿਹੜਿਆਂ ਦਾ ਅੱਜ ਤੱਕ ਇਨਸਾਫ ਅਧੂਰਾ ਰਹਿੰਦਾ ਹੈ।
ਹੂੰ ਜੀ। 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 ਜੀ।
ਸੋ ਉਹ ਮੰਗਾਂ ਨੂੰ ਲੈ ਕੇ ਤੇ ਵਿੱਚੇ ਆਪਾਂ ਜੇ ਗੱਲ ਕਰੀਏ, ਪਿੱਛੇ ਜੇ ਪੰਜਾਬ ਸਰਕਾਰ ਨੇ ਆਪ ਪੰਜਾਬ ਦੇ ਕਿਸਾਨਾਂ ਨੂੰ ਇਹ ਗੱਲ ਕਹੀ ਸੀ ਕਿ ਤੁਸੀਂ ਉਹ ਝੋਨੇ ਦੀ ਫਸਲ ਦੇ ਕਿਸਮ ਬੀਜੋ ਜਿਹਦੇ 'ਚ ਤੁਹਾਡਾ ਪਾਣੀ ਘੱਟ ਲੱਗੇ।
ਜੀ। ਜੀ।
ਸੋ ਕਿਸਾਨਾਂ ਨੇ ਸਰਕਾਰ ਦੀ ਗੱਲ ਨੂੰ ਮੰਨਦੇ ਹੋਏ ਪੀ ਆਰ ਇੱਕ ਸੌ ਛੱਬੀ ਦੀ ਫਸਲ ਜਿਹੜੀ ਆ ਉਹ ਵੱਡੀ ਮਾਤਰਾ ਦੇ ਵਿੱਚ ਲਾਈ।
ਹੂੰ। ਜੀ।
ਹੁਣ ਜਦੋਂ ਫਸਲ ਪੱਕ ਕੇ ਮੰਡੀਆਂ ਦੇ ਵਿੱਚ ਆਉਣ ਲੱਗ ਗਈ, ਪਹਿਲਾਂ ਤਾਂ ਇਹਨਾਂ ਨੇ ਜਿਹੜੀ ਆਪਾਂ ਕਹੀਏ ਵੀ ਬੋਲੀ ਲੇਟ ਸ਼ੁਰੂ ਕੀਤੀ ਹੈ।
ਹਾਂਜੀ।
ਉਹ ਪਹਿਲਾਂ ਕੀ ਹੁੰਦਾ ਸੀ ਕਿ ਪੱਚੀ ਸਤੰਬਰ ਤੋਂ ਜਿਹੜੀ ਆ ਬੋਲੀ ਸ਼ੁਰੂ ਹੋ ਜਾਂਦੀ ਸੀ, ਉਹ ਇੱਕ ਅਕਤੂਬਰ ਤੋਂ ਕੀਤੀ।
ਜੀ, ਇੱਕ ਅਕਤੂਬਰ ਨੂੰ।
ਚਲੋ ਕੋਈ ਗੱਲ ਨਹੀਂ, ਪੰਜ ਚਾਰ ਦਿਨ ਦਾ ਫਾਸਲਾ ਚੱਲ ਜਾਂਦਾ ਹੈ, ਪਰ ਜਿੱਥੇ ਆ ਕੇ ਗੱਲ ਆ ਜਾਂਦੀ ਹੈ ਮੋਇਸਚਰ ਦੀ, ਕਿਉਂਕਿ ਤੁਹਾਨੂੰ ਪਤਾ ਕਿ ਹੁਣ ਮੌਸਮ ਦੇ ਵਿੱਚ ਵੈਸੇ ਹੀ ਨਮੀ ਹੈ, ਨਮੀ ਹੋਣ ਦੇ ਕਰਕੇ ਜਿਹੜਾ ਮੋਇਸਚਰ ਹੈ ਉਹ ਵੀਹ ਪਲੱਸ ਜਾਂਦਾ ਹੈ।
ਜੀ। ਹਾਂਜੀ।
ਸਰਕਾਰ ਨੇ ਸਤਾਰਾਂ ਅਠਾਰਾਂ ਰੱਖਿਆ ਹੋਇਆ ਹੈ।
ਜੀ।
ਜੇਕਰ ਸਤਾਰਾਂ ਅਠਾਰਾਂ ਤੇ ਮੋਇਸਚਰ ਆਉਂਦਾ ਹੈ ਤਾਂ ਉਹ ਦਾਣਾ ਟੁੱਟਦਾ ਹੈ। ਜਦੋਂ ਦਾਣਾ ਟੁੱਟ ਕੇ ਝਾਰਨੇ ਚ ਉਹਨੂੰ ਕੱਢਦੇ ਨੇ ਤਾਂ ਉਹ ਵੱਡੀ ਮਾਤਰਾ ਦੇ ਵਿੱਚ ਕਿਸਾਨ ਦਾ ਨੁਕਸਾਨ ਹੁੰਦਾ ਹੈ।
ਹੂੰ।
ਜੇ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਜਾਂ ਫਿਰ ਉਹ ਕਹਿੰਦੇ ਆ ਵੀ ਜੇ ਤੁਸੀਂ ਕਰ ਮੋਇਸਚਰ ਨਹੀਂ ਤੁਹਾਡਾ ਘਟਦਾ ਤਾਂ ਅਸੀਂ ਕੁਝ ਪੈਸਿਆਂ ਦਾ ਤੁਹਾਡਾ ਕੱਟ ਲਾਵਾਂਗੇ।
ਜੀ। ਜੀ। ਹੂੰ।
ਜੇ ਉਹ ਕੱਟ ਦੀ ਆਪਾਂ ਗੱਲ ਕਰੀਏ ਤਾਂ ਪੱਚੀ ਤੋਂ ਤੀਹ ਹਜ਼ਾਰ ਪ੍ਰਤੀ ਏਕੜ ਕਿਸਾਨ ਦਾ ਨੁਕਸਾਨ ਹੁੰਦਾ।
ਜੀ।
ਹੁਣ ਜਿਹੜੇ ਕਿਸਾਨ ਦੀ ਦਸ ਕਿੱਲੇ ਫਸਲ ਹੈ, ਉਹਦਾ ਢਾਈ ਲੱਖ ਦਾ ਨੁਕਸਾਨ ਹੋ ਗਿਆ ਜਿਹੜਾ ਉਹਨੂੰ ਬਚਣਾ ਸੀਗਾ, ਕਿਉਂਕਿ ਬਾਕੀ ਤਾਂ ਲਾਗਤ ਤੇ ਲੰਘ ਜਾਂਦਾ, ਕਿਉਂਕਿ ਲੇਬਰ ਦੀ ਵੀ ਹੈ ਇਸ 'ਚ, ਕਟਾਈ ਵੀ ਹੈ, ਵਢਾਈ ਵੀ ਹੈ, ਸਭ ਕੁਝ ਹੈ, ਬਾਕੀ ਤਾਂ ਉਹਦਾ ਲੰਘ ਜਾਂਦਾ ਨਾ।
ਹੂੰ। ਨੁਕਸਾਨ ਹੋ ਗਿਆ। ਹਾਂਜੀ। ਜੀ। ਜੀ।
ਉਹਨੂੰ ਲਾਸਟ ਦੇ ਵਿੱਚ ਜਿਹੜੇ ਪ੍ਰੋਫਿਟ ਹੋਣਾ ਸੀਗਾ, ਉਹ ਪ੍ਰੋਫਿਟ ਤਾਂ ਤੁਸੀਂ ਉਹਦਾ ਕੱਟ ਦੇ ਵਿੱਚ ਕੱਟਤਾ।
ਜੀ।
ਸੋ ਇਹਨਾਂ ਚੀਜ਼ਾਂ ਦੇ ਲਈ ਸੀਗਾ ਵੀ ਕਿਸਾਨ ਦੇ ਨਾਲ ਐਡਾ ਧੱਕਾ ਨਾ ਕੀਤਾ ਜਾਵੇ, ਕਿਉਂਕਿ ਪਹਿਲਾਂ ਹੀ ਤੁਸੀਂ ਕਿਸਾਨ ਨੂੰ ਐਮਐਸਪੀ ਨਾ ਦੇ ਕੇ, ਐਮਐਸਪੀ ਦਾ ਕਾਨੂੰਨ ਨਾ ਦੇ ਕੇ ਬਹੁਤ ਵੱਡਾ ਸਾਡੇ ਨਾਲ ਧੋਖਾ ਕੀਤਾ ਹੋਇਆ।
ਹੂੰ। ਜੀ।
ਹੁਣ ਇਹ ਜਿਹੜਾ ਧੋਖਾ ਇਹ ਵੀ ਨਾ ਕੀਤਾ ਜਾਵੇ। ਸੋ ਇਹ ਮੰਗਾਂ ਦੇ ਲਈ ਜਿਹੜਾ ਕੱਲ੍ਹ ਦਾ ਪ੍ਰੋਟੈਸਟ ਸੀਗਾ ਸਾਡਾ, ਉਹ ਸੀਗਾ।
ਜਿਸ ਤਰ੍ਹਾਂ ਹੁਣ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕੀਤਾ ਗਿਆ ਤੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਪਰ ਇੱਥੇ ਕੰਗਣਾ ਦੀ ਵੀ ਗੱਲ ਕਰਦੇ ਹਾਂ, ਕਿਉਂਕਿ ਕਿਸਾਨ ਅੰਦੋਲਨ ਚੱਲ ਰਿਹਾ ਹੋਵੇ ਜਾਂ ਫਿਰ ਕੋਈ ਪ੍ਰੋਟੈਸਟ ਚੱਲ ਰਿਹਾ ਹੋਵੇ ਤੇ ਕੰਗਣਾ ਕੁਝ ਨਾ ਬੋਲੇ ਤਾਂ ਹੋ ਨਹੀਂ ਸਕਦਾ ਨਾ।
ਜੀ
ਤੇ ਇਸ ਤੋਂ ਪਹਿਲਾਂ ਵੀ ਜਿਹੜਾ ਕੰਗਣਾ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿਸਾਨ ਅੰਦੋਲਨ ਨੂੰ ਲੈ ਕੇ ਜੋ ਪਹਿਲਾਂ ਚੱਲਿਆ ਸੀਗਾ, ਤੇ ਉਸ ਤੋਂ ਬਾਅਦ ਹੁਣ ਬੀਤੇ ਦਿਨਾਂ ਦੇ ਵਿੱਚ ਵੀ ਕਿਸਾਨਾਂ ਬੀਤੇ ਦਿਨਾਂ ਦੇ ਵਿੱਚ ਵੀ ਹੁਣ ਕੰਗਣਾ ਦੇ ਵੱਲੋਂ ਜਿਹੜਾ ਮੁੜ ਤੋਂ ਪੰਜਾਬੀਆਂ ਨੂੰ ਲੈ ਕੇ ਬਿਆਨ ਦਿੱਤਾ ਗਿਆ ਹੈ ਕਿ ਜਿਹੜੇ ਪੰਜਾਬ ਦੇ ਇੱਧਰ ਹਿਮਾਚਲ ਦੇ ਵਿੱਚ ਆਉਂਦੇ ਨੇ ਜਾਂ ਫਿਰ ਉਹ ਨਸ਼ਾ ਕਰਦੇ ਨੇ ਨਾ, ਚਿੱਟਾ ਵੇਚਦੇ ਨੇ, ਚਿੱਟੇ ਦਾ ਨਸ਼ਾ ਕਰਦੇ ਨੇ।
ਬਿਲਕੁਲ ਬਿਲਕੁਲ। ਜੀ ਜੀ ਜੀ
ਸੋ ਤੁਹਾਨੂੰ ਕੀ ਲੱਗਦਾ ਹੈ ਇਸ ਚੀਜ਼ ਨੂੰ ਲੈ ਕੇ ਕਿ ਮਤਲਬ ਕੰਗਣਾ ਕੀ ਸਾਬਿਤ ਕਰਨਾ ਚਾਹੁੰਦੀ ਹੈ?
ਮੈਨੂੰ ਤਾਂ ਲੱਗਦਾ ਕਿ ਉਹਦਾ ਜਿਹੜਾ ਮਾਨਸਿਕ ਸੰਤੁਲਨ ਆ ਉਹ ਹਿੱਲ ਚੁੱਕਿਆ ਹੈ, ਕਿਉਂਕਿ ਆਪਾਂ ਦੇਖਿਆ ਹੀ ਹੈ ਕਿ ਪਹਿਲਾਂ ਜਦੋਂ ਅੰਦੋਲਨ ਹੋਇਆ ਸਾਡੀਆਂ ਮਾਵਾਂ ਨੂੰ ਬੜਾ ਗਲਤ ਬੋਲੀ ਗਈ ਹੈ, ਉਹ ਤੋਂ ਬਾਅਦ ਉਹਦੇ ਉੱਤੇ ਪਰਚਾ ਵੀ ਪਾਇਆ ਗਿਆ।
ਹੂੰ। ਜੀ।
ਇਹ ਨਾ ਕਿਤੇ ਨਾ ਕਿਤੇ ਜਾ ਕੇ ਮੈਂ ਕਹੂੰਗਾ ਵੀ ਸਰਕਾਰ ਦੀਆਂ ਸਪੋਰਟਾਂ ਹੁੰਦੀਆਂ ਨੇ ਜਿਹੜੀਆਂ, ਉਹ ਚੀਜ਼ਾਂ ਇਹ ਨੁਕਸਾਨ ਦਿੰਦੀਆਂ ਨੇ, ਕਿਉਂਕਿ ਉਸ ਸਮੇਂ ਵੀ ਜਦੋਂ ਉਹਦੇ ਤੇ ਪਰਚਾ ਪੈ ਗਿਆ, ਸਰਕਾਰ ਨੇ ਵੱਡੀ ਮਾਤਰਾ 'ਚ ਉਹਦੀ ਮਦਦ ਕੀਤੀ ਹੈ, ਉਹ ਤੋਂ ਬਾਅਦ ਉਹਨੂੰ ਮੰਤਰੀ ਮੰਡਲ 'ਚ ਵੀ ਬਿਠਾਇਆ ਗਿਆ, ਉਹਨੂੰ ਇਲੈਕਸ਼ਨ ਲੜਾਈ ਗਈ, ਹੈ ਨਾ।
ਹੂੰ। ਜੀ। ਹੂੰ। ਹੂੰ। ਜੀ।
ਉਹ ਜਦੋਂ ਕਿਸੇ ਇਨਸਾਨ ਨੂੰ ਜਿਹਦਾ ਮਾਨਸਿਕ ਸੰਤੁਲਨ ਵਿਗੜਿਆ ਹੋਵੇ, ਉਹਨੂੰ ਇੱਕ ਪਾਵਰਫੁੱਲ ਮਿਲ ਜਾਵੇ ਤਾਂ ਉਹ ਸੁਭਾਵਿਕ ਹੋ ਜਾਂਦਾ ਕਿ ਉਹ ਬੰਦਾ ਗਲਤ ਬੋਲੂਗਾ ਹੀ ਬੋਲੂਗਾ।
ਜੀ। ਹੂੰ।
ਆਪਾਂ ਪਿੱਛੇ ਜੇ ਦੇਖਿਆ ਕਿ ਉਹ ਏਅਰਪੋਰਟ ਦੇ ਉੱਤੇ ਇਹਨੇ ਬੜਾ ਹੰਗਾਮਾ ਕੀਤਾ ਕਿ ਮੇਰੇ ਥੱਪੜ ਮਾਰੇ ਜੀ ਇੱਦਾਂ ਹੀ ਆ, ਉਹ ਜਦ ਕਿ ਅੱਜ ਤੱਕ ਕੋਈ ਵੀਡੀਓ ਉਹਦੀ ਸਾਹਮਣੇ ਆਈ ਨਹੀਂ ਹੈਗੀ।
ਜੀ। ਹਾਂਜੀ। ਜੀ।
ਠੀਕ ਹੈ, ਤਿੱਖੀ ਬਹਿਸ ਜ਼ਰੂਰ ਹੋਈ ਹੋਊਗੀ, ਉਹ ਤਾਂ ਸੁਭਾਵਿਕ ਗੱਲ ਹੋ ਜਾਂਦੀ ਹੈ।
ਹੂੰ।
ਜੇ ਤੁਸੀਂ ਮੈਂ ਤੁਹਾਨੂੰ ਬਿਨਾਂ ਗੱਲ ਤੋਂ ਕੁਝ ਕਹੂੰਗਾ ਤਾਂ ਸੁਭਾਵਿਕ ਬਣ ਜਾਂਦਾ ਕਿ ਕੋਈ ਨਾ ਕੋਈ ਅੱਗੇ ਤੋਂ ਬੋਲਿਆ ਜਾਂਦਾ, ਜਾਂ ਸਿਰਫ ਆਪਾਂ ਉਹੀ ਚੀਜ਼ ਆਈ ਹੈ, ਥੱਪੜ ਮਾਰਨ ਦੀ ਤਾਂ ਅੱਜ ਤੱਕ ਵੀਡੀਓ ਆਈ ਨਹੀਂ ਹੈਗੀ।
ਹੂੰ। ਜੀ। ਜੀ।
ਆਪਾਂ ਦੇਖਿਆ ਕਿ ਏਅਰਪੋਰਟ ਤੇ ਹਰ ਇੱਕ ਕੋਨੇ ਤੇ ਕੈਮਰਾ ਹੁੰਦਾ, ਕੀ ਗੱਲ ਉਹ ਅੱਜ ਤੱਕ ਵੀਡੀਓ ਆਈ ਨਹੀਂ ਹੈਗੀ ਥੱਪੜ ਮਾਰਨ ਦੀ?
ਜੀ।
ਉਹ ਸਿਰਫ ਤੇ ਸਿਰਫ ਸਾਡੇ ਪੰਜਾਬ ਦੇ ਲੋਕਾਂ ਨੂੰ ਬਦਨਾਮ ਕਰਨ ਦੇ ਲਈ ਸੀਗਾ।
ਹੂੰ।
ਉਹ ਤੋਂ ਬਾਅਦ ਜੇ ਆਪਾਂ ਦੇਖੀਏ, ਇਹਨਾਂ ਪਿੱਛੇ ਜੇ ਅੰਦੋਲਨ ਦੇ ਬਾਰੇ ਵੀ ਕਿਹਾ ਕਿ ਉੱਥੇ ਬਲਾਤਕਾਰ ਹੋਏ ਨੇ, ਇੱਦਾਂ ਕਰਕੇ ਗੱਲ ਹੈ।
ਹਾਂਜੀ।
ਉਹ ਜਾਣੀ ਕਿ ਮੈਨੂੰ ਐਂ ਲੱਗਦਾ ਕਿ ਬਿਨਾਂ ਸੋਚੇ ਸਮਝੇ ਤੋਂ, ਬਿਨਾਂ ਉਸ ਚੀਜ਼ ਦੇ ਉੱਤੇ ਸਰਚ ਕਰਤੇ ਤੋਂ ਤੁਸੀਂ ਜਾ ਕੇ ਆਪਦਾ ਬਿਆਨ ਦੇ ਦੇਣਾ, ਉਹ ਬੇਤੁਕੀਆਂ ਗੱਲਾਂ ਨੇ।
ਹੂੰ। ਹੂੰ।
ਜਿਵੇਂ ਹੁਣ ਕੱਲ੍ਹ ਦਾ ਬਿਆਨ ਦਿੱਤਾ ਹੀ ਹੈ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਉਹ ਇਨਸਾਨ ਇਸ ਗੱਲ ਨੂੰ ਸਾਨੂੰ ਸਪਸ਼ਟ ਕਰੇ ਜਿਸ ਇਨਸਾਨ ਨੇ ਆਪ ਖੁਦ ਫਿਲਮਾਂ ਦੇ ਵਿੱਚ ਡਰੱਗ ਨੂੰ ਪ੍ਰਮੋਟ ਕੀਤਾ ਹੋਵੇ।
ਜੀ। ਹੂੰ। ਹੂੰ। ਜੀ। ਹੂੰ।
ਤੁਸੀਂ ਪਿੱਛੇ ਜਿਹੇ ਇਹਦੀ ਇੱਕ ਫਿਲਮ ਸੀਗੀ, ਉਹਦੇ 'ਚ ਸ਼ਰੇਆਮ ਮਤਲਬ ਸਿਗਰਟਾਂ ਪੀਂਦੀ ਹੈ, ਦਾਰੂ ਪੀਂਦੀ ਹੈ, ਤੇ ਉਹ ਇਨਸਾਨ ਆ ਕੇ ਸਾਨੂੰ ਅੱਜ ਇਹ ਚੀਜ਼ ਦੱਸੂਗਾ।
ਜੀ। ਹੂੰ।
ਜੇਕਰ ਪੰਜਾਬ ਦੇ ਲੋਕ ਚਿੱਟਾ ਵੇਚਦੇ ਨੇ, ਜੇਕਰ ਪੰਜਾਬ ਦੇ ਲੋਕ ਨਸ਼ੇੜੀ ਨੇ, ਤਾਂ ਉਹ ਲੋਕ ਕੌਣ ਸੀਗੇ ਜਿਨ੍ਹਾਂ ਨੇ ਸਰਕਾਰ ਦਾ ਮੂੰਹ ਮੋੜਿਆ ਸੀਗਾ?
ਜੀ। ਹੂੰ।
ਦੋ ਹਜ਼ਾਰ ਵੀਹ ਦੇ ਵਿੱਚ ਅੰਦੋਲਨ ਹੋਇਆ, ਵੱਡੀ ਮਾਤਰਾ ਵਿੱਚ ਸਾਡੇ ਲੋਕ ਗਏ, ਸਭ ਤੋਂ ਜ਼ਿਆਦਾ ਤੋਂ ਜ਼ਿਆਦਾ ਸਾਡੇ ਨੌਜਵਾਨ ਸੀਗੇ, ਤੇ ਉਹ ਨੌਜਵਾਨਾਂ ਨੇ ਬੈਰੀਕੇਡਿੰਗ ਤੋੜ ਕੇ, ਜੇਕਰ ਉਹ ਚਿੱਟੇ ਦਾ ਸ਼ਿਕਾਰ ਹੁੰਦੇ, ਕਿ ਤੁਸੀਂ ਕਹਿ ਸਕਦੇ ਹੋ ਕਿ ਉਹ ਬੈਰੀਕੇਡਿੰਗ ਤੋੜ ਕੇ ਪਾਰ ਹੋ ਸਕਦੇ ਸੀਗੇ?
ਹੂੰ। ਹੂੰ। ਜੀ।
ਕਦੇ ਵੀ ਨਹੀਂ ਹੋ ਸਕਦੇ ਸੀਗੇ। ਸਾਡੇ ਪੰਜਾਬ ਦੇ ਲੋਕ ਖੁਸ਼ਹਾਲ ਲੋਕ ਨੇ, ਇਹਨਾਂ ਤੋਂ ਸਾਡੀ ਖੁਸ਼ੀ ਹੈ ਜਿਹੜੀ ਉਹ ਜਰੀ ਨਹੀਂ ਜਾਂਦੀ। ਗਲਤ ਤੋਂ ਗਲਤ ਬਿਆਨ ਦੇ ਕੇ ਇਹ ਮੈਨੂੰ ਤਾਂ ਜਿੱਥੇ ਤੱਕ ਇਹ ਲੱਗਦਾ ਨਾ ਕਿ ਇਹ ਪੰਜਾਬ ਦੇ ਵਿੱਚ ਮਾਹੌਲ ਸਾਡਾ ਖਰਾਬ ਕਰਨ ਦੀ ਕੋਸ਼ਿਸ਼ਾਂ ਨੇ।
ਹੂੰ।
ਸਾਡੇ ਪੰਜਾਬ ਦੇ ਵਿੱਚ ਹਿਮਾਚਲ ਤੋਂ ਆਇਆ ਵੀ ਭਾਈਚਾਰਾ ਬਹੁਤ ਹੈ, ਸਾਡੇ ਪੰਜਾਬ ਦੇ ਲੋਕ ਵੀ ਗਰਮੀਆਂ ਦੇ ਵਿੱਚ ਅਕਸਰ ਹਿਮਾਚਲ ਦੇ ਵਿੱਚ ਘੁੰਮਣ ਜਾਂਦੇ ਨੇ।
ਜੀ। ਜੀ।
ਇਹਨਾਂ ਨੂੰ ਇਹ ਜਿਹੜੀ ਆਪਸੀ ਸਾਡੀ ਸਾਂਝ ਹੈ ਉਹਨੂੰ ਖਤਮ ਕਰਨ ਦੀ ਇਹ ਕੋਸ਼ਿਸ਼ਾਂ ਨੇ, ਜਿਹੜੇ ਬੇਤੁਕੇ ਬਿਆਨ ਦਿੰਦੀ ਹੈ। ਮੈਨੂੰ ਲੱਗਦਾ ਕਿ ਸਰਕਾਰ ਨੂੰ ਇਹਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਹੈ।
ਹਾਲਾਂਕਿ ਖੁਦ ਉਹਨਾਂ ਬੀਜੇਪੀ ਦੇ ਵੱਲੋਂ ਵੀ ਕਿਨਾਰਾ ਕੀਤਾ ਗਿਆ ਕਿ ਇਹ ਜਿਹੜੇ ਇਹਦੇ ਨਿੱਜੀ ਬਿਆਨ ਨੇ ਹਨਾ, ਜਾਂ ਫਿਰ ਮਤਲਬ ਕਿ ਉਹਨੂੰ ਤਾੜਨਾ ਵੀ ਕਿਤੇ ਨਾ ਕਿਤੇ ਲਗਾਈ ਜਾ ਰਹੀ ਹੈ, ਪਰ ਫਿਰ ਵੀ ਉਹ ਇਹ ਬਾਰ-ਬਾਰ ਇਦਾਂ ਦੇ ਬਿਆਨ ਦੇ ਰਹੇ, ਤਾਂ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੇ ਐਕਸ਼ਨ ਲਿਆ ਜਾ ਸਕਦਾ ਜਾਂ ਫਿਰ ਮਤਲਬ ਕਿ ਆਪ ਹੀ ਇਹਨੂੰ ਕੁਝ ਮਾਫੀ ਮੰਗਣੀ ਚਾਹੀਦੀ ਹੈ?
ਦੇਖੋ, ਐਕਸ਼ਨ ਜੇ ਆਪਾਂ ਗੱਲ ਕਰੀਏ, ਠੀਕ ਹੈ, ਇੱਕ ਗੱਲ ਇਹ ਕਹਿ ਕੇ ਕਿ ਇਹਦਾ ਆਪਦਾ ਬਿਆਨ ਹੋਊਗਾ, ਫਿਰ ਉਹਨੂੰ ਸਸਪੈਂਡ ਕਿਉਂ ਨਹੀਂ ਕਰਦੇ?
ਹੂੰ। ਜੀ।
ਪਹਿਲੀ ਗੱਲ ਤਾਂ ਤੁਸੀਂ ਜਦੋਂ ਇੱਕ ਇਨਸਾਨ ਨੇ ਗਲਤ ਬਿਆਨ ਦਿੱਤੇ, ਤੁਸੀਂ ਉਹਨੂੰ ਸੀਟ ਦਿੱਤੀ, ਸੀਟ ਦੇ ਕੇ ਚਲੋ ਠੀਕ ਹੈ ਉਹ ਜਿੱਤ ਗਏ, ਵੱਡੀ ਗੱਲ ਹੈ ਹਨਾ।
ਹੂੰ।
ਉਹ ਤੋਂ ਬਾਅਦ ਤੁਸੀਂ ਅੱਜ ਕਰੋ ਉਹਨੂੰ ਸਸਪੈਂਡ, ਉਹਨੂੰ ਤਾੜਨਾ ਤਾਂ ਇਹੀ ਹੋਊਗੀ ਨਾ ਕਿ ਤੁਸੀਂ ਸਾਡੀ ਪਾਰਟੀ ਦੀ ਇਲੈਕਸ਼ਨ, ਹੁਣ ਆਪਾਂ ਦੇਖੀਏ ਹਰਿਆਣੇ ਦੀ ਇਲੈਕਸ਼ਨ ਆ ਰਹੀ ਹੈ, ਉੱਥੇ ਵੀ ਨੁਕਸਾਨ ਹੋਊਗਾ।
ਹੂੰ। ਜੀ। ਬਿਲਕੁਲ। ਜੀ। ਬਿਲਕੁਲ।
ਜੇਕਰ ਪਾਰਟੀ ਨੂੰ ਸੱਚੀ ਲੱਗਦਾ ਕਿ ਹਾਂ ਵੀ ਇਹ ਗਲਤ ਬਿਆਨ ਦਿੰਦੇ, ਇਹਦੇ ਪਰਸਨਲ ਬਿਆਨ ਨੇ, ਉਹ ਕੱਢਣ ਆਪਣੀ ਪਾਰਟੀ ਚੋਂ, ਕਿਉਂ ਨਹੀਂ ਕੱਢਦੇ ਹੈਗੇ?
ਹੂੰ। ਹੂੰ। ਜੀ।
ਕਿਉਂਕਿ ਕਿਤੇ ਨਾ ਕਿਤੇ ਪਾਰਟੀ ਦੀ ਸਪੋਰਟ ਨਾਲ ਹੀ ਹੈ, ਉਹ ਸਪੋਰਟ ਦੇ ਸਦਕਾ ਹੀ ਇਹ ਜਿਹੜੇ ਬਿਆਨ ਉਹ ਦਿੱਤੇ ਜਾਂਦੇ ਨੇ।
ਹੂੰ। ਹੂੰ।
ਸੋ ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ ਕਿ ਜੇ ਸਮੇਂ ਦੇ ਨਾਲ ਸੁਧਰ ਗਈ ਠੀਕ ਹੈ, ਨਹੀਂ ਜਿਵੇਂ ਹੁਣ ਜਸਵੀਰ ਜੱਸੀ ਜੀ ਨੇ ਅੱਜ ਬਿਆਨ ਦਿੱਤਾ ਹੀ ਹੈ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਇਹਦੇ ਸਾਰੇ ਪ੍ਰੂਫ ਪਏ ਨੇ, ਫਿਰ ਉਹ ਦਿਨ ਦੂਰ ਨਹੀਂ ਹੈਗਾ ਜਦੋਂ ਸਾਰੇ ਪ੍ਰੂਫਾਂ ਦੇ ਨਾਲ ਉਹ
ਜੀ। ਜੀ। ਜੀ।
ਮਤਲਬ ਗੱਲ ਸਾਹਮਣੇ ਆ ਸਕਦੀ।
ਸਾਡੇ ਪੰਜਾਬ ਦੇ ਲੋਕ ਫਿਰ ਵੀ ਚਾਹੁੰਦੇ ਨੇ ਕਿ ਅਸੀਂ ਧੀਆਂ ਭੈਣਾਂ ਦੀ ਇੱਜ਼ਤ ਕਰੀਏ।
ਹੂੰ ਹੂੰ ਜੀ
ਉਹ ਜਿੱਥੇ ਤੱਕ ਆਪਾਂ ਜੱਸੀ ਜੀ ਦਾ ਬਿਆਨ ਦੇਖਿਆ, ਉਹ ਬਿਆਨ ਦੇ ਵਿੱਚ ਵੀ ਇਹੀ ਚੀਜ਼ ਆਉਂਦੀ ਹੈ ਕਿ ਉਹ ਮਰਿਆਦਾ 'ਚ ਰਹਿ ਕੇ ਹਾਲੇ ਗੱਲ ਕਰਨ ਜਾਂਦੇ ਨੇ, ਕਿਉਂਕਿ ਉਹ ਇਸ ਇੰਡਸਟਰੀ 'ਚ ਰਹੇ ਨੇ, ਇਸ ਇੰਡਸਟਰੀ ਦੇ ਵਿੱਚ ਕੰਗਣਾ ਰਹੀ ਹੈ, ਪੰਜਾਬ ਤੋਂ ਉਹਨੇ ਆਪਣੀ ਸ਼ੁਰੂਆਤ ਕੀਤੀ ਹੈ।
ਜੀ ਜੀ ਹੂੰ ਜੀ
ਸੋ ਪੰਜਾਬ ਦੇ ਮੈਂ ਕਹੂੰਗਾ ਸਿੰਗਰਾਂ ਦੇ ਕੋਲ ਤਾਂ ਇਹਦਾ ਬਹੁਤ ਵੱਡਾ ਡਾਟਾ ਪਿਆ ਆ। ਸੋ ਮੈਂ ਇਹ ਚੀਜ਼ ਚਾਹੁੰਦਾ ਵੀ ਜੇ ਇਹਦਾ ਕਿਨਾਰਾ ਕਰ ਲਵੇ ਠੀਕ ਹੈ, ਨਹੀਂ ਡਾਟਾ ਅੱਗੇ ਆਉਣ ਲੱਗਿਆ ਉਹ ਕੋਈ ਬਹੁਤਾ ਟਾਈਮ ਨਹੀਂ ਲੱਗਣਾ ਹੈਗਾ।
ਜੀ
ਫਿਰ ਇਹ ਦੂਜੇ ਪਾਸੇ ਨੂੰ ਲੈ ਕੇ ਜਾਂਦੇ ਨੇ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਇੱਦਾਂ ਕਰਤਾ, ਉੱਦਾਂ ਕਰਤਾ।
ਜੀ।
ਹਾਲੇ ਵੀ ਇਹਨਾਂ ਨੂੰ ਕੋਲ ਸਮਾਂ ਹੈ ਕਿ ਉਹ ਆਪਦਾ ਪਿੱਛੇ ਮੁੜ ਜਾਣ। ਜੀ
ਤਾਂ ਜਿਵੇਂ ਹੁਣ ਇਸ ਤਰੀਕੇ ਦੇ ਨਾਲ ਬਿਆਨ ਦਿੰਦੀ ਆ, ਤਾਂ ਪੰਜਾਬ ਸਰਕਾਰ ਨੂੰ ਵੀ ਤੁਹਾਨੂੰ ਲੱਗਦਾ ਹੈ ਕਿ ਇਹਨੂੰ ਜਵਾਬ ਦੇਣਾ ਚਾਹੀਦਾ ਹੈ? ਕਿਉਂਕਿ ਗੱਲ ਤਾਂ ਪੂਰੇ ਪੰਜਾਬ ਦੀ ਕੀਤੀ ਜਾ ਰਹੀ ਹੈ ਨਾ, ਤਾਂ ਪੰਜਾਬ ਸਰਕਾਰ ਨੂੰ ਵੀ ਆਪਣੇ ਪੱਖ ਤੋਂ ਜਵਾਬ ਦੇਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ। ਜਿਹੜਾ ਤੁਹਾਡੀ ਗੱਲ ਬੜੀ ਦਰੁਸਤ ਗੱਲ ਕੀਤੀ ਹੈ ਤੁਸੀਂ ਵੀ ਜਿਹੜਾ ਕੱਲ੍ਹ ਦਾ ਬਿਆਨ ਸੀਗਾ ਉਹ ਇਕੱਲੇ ਕਿਸਾਨਾਂ ਦੇ ਲਈ ਨਹੀਂ ਸੀਗਾ, ਉਹ ਪੂਰੇ ਪੰਜਾਬ ਦੇ ਲਈ ਸੀਗਾ।
ਹੂੰ ਹਾਂਜੀ। ਜੀ।
ਇੱਥੇ ਆ ਕੇ ਗੱਲ ਇਹ ਆ ਜਾਂਦੀ ਹੈ ਕਿ ਉਹਨਾਂ ਨੇ ਇਹ ਗੱਲ, ਜੇ ਆਪਾਂ ਬਿਆਨ 'ਚ ਗੱਲ ਕਰੀਏ ਕਿ ਕੁਛ ਰਾਜੇ ਹਨਾ ਵੀ ਜੋ ਚਿੱਟਾ ਵੇਚਦੇ ਆ, ਉਹਦੇ 'ਚ ਤਾਂ ਵੱਡੀ ਗੱਲ ਪੰਜਾਬ ਸਰਕਾਰ ਤੇ ਆ ਗਈ ਤੇ ਪੰਜਾਬ ਸਰਕਾਰ ਸਾਡੀ ਚੁੱਪ ਬੈਠੀ ਹੈ, ਭਗਵੰਤ ਮਾਨ ਸਾਹਿਬ ਸਾਡੇ ਚੁੱਪ ਬੈਠੇ ਨੇ ਕਿ ਉਹਨਾਂ ਨੂੰ ਜਵਾਬੀ ਬਿਆਨ ਦੇਣਾ ਚਾਹੀਦਾ ਹੈ।
ਹੂੰ ਜੀ ਹੂੰ ਜੀ ਹੂੰ ਬਿਲਕੁਲ।
ਪਹਿਲਾਂ ਤਾਂ ਚਲੋ ਇਕੱਲੇ ਕਿਸਾਨਾਂ ਦੀ ਗੱਲ ਸੀ ਕਿ ਮੈਂ ਕਹਿੰਦਾ ਸਰਕਾਰ ਤਾਂ ਚੁੱਪ ਹੋ ਜਾਂਦੀ ਸੀ, ਪਰ ਅੱਜ ਤਾਂ ਗੱਲ ਪੰਜਾਬ 'ਚ ਆ ਗਈ ਨਾ ਕਿ ਪੰਜਾਬ ਦੇ ਲੋਕ ਚਿੱਟਾ ਵੇਚਦੇ ਨੇ।
ਪੰਜਾਬ ਤੇ ਆ, ਹਾਂਜੀ। ਜੀ
ਪਰ ਮੈਂ ਕੰਗਣਾ ਰਣੌਤ ਨੂੰ ਇਹ ਗੱਲ ਵੀ ਕਹਿਣਾ ਚਾਹੁੰਦਾ ਕਿ ਚਿੱਟਾ ਕੋਈ ਪੰਜਾਬ ਦੀ ਪੈਦਾਇਸ਼ੀ ਚੀਜ਼ ਨਹੀਂ ਹੈਗੀ।
ਜੀ
ਇਹ ਸਾਡਾ ਸਾਰਾ ਚਿੱਟਾ ਹੈ ਦਿੱਲੀ ਤੋਂ ਆਉਂਦਾ। ਇਹ ਪਿੱਛੇ ਜੇ ਕਈ ਵੀਡੀਓ ਦੇ ਵਿੱਚ ਪ੍ਰੂਫ ਵੀ ਹੋ ਚੁੱਕਿਆ ਹੈ, ਪਿੱਛੇ ਜੇ ਅਡਾਨੀ ਦੇ ਗੋਦਾਮ ਚੋਂ ਫੜਿਆ ਗਿਆ ਸੀਗਾ ਚਿੱਟਾ।
ਜੀ ਹੂੰ
ਇਹ ਸਾਰਾ ਚਿੱਟਾ ਦਿੱਲੀ ਤੋਂ ਆਉਂਦਾ ਹੈ ਤੇ ਦਿੱਲੀ ਤੋਂ ਜਿੱਥੇ ਤੁਸੀਂ ਬੈਠ ਕੇ ਸਰਕਾਰ ਚਲਾ ਰਹੇ ਹੋ, ਉੱਥੋਂ ਇਹ ਚਿੱਟਾ ਆ ਕੇ ਸਾਡੇ ਪੰਜਾਬ 'ਚ ਆਉਂਦਾ।
ਹੂੰ
ਸਮਝਾ ਇਹਨੇ ਤਾਂ ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ।
ਜੀ
ਤੇ ਤੁਸੀਂ ਕਹਿੰਦੇ ਵੀ ਪੰਜਾਬ ਦੇ ਲੋਕ ਚਿੱਟਾ ਵੇਚਦੇ ਨੇ।
ਜੀ
ਪੰਜਾਬ ਦੇ ਲੋਕ ਆਪਣੇ ਹੱਕ ਸੱਚ ਦੀ ਕਮਾਈ ਕਰਦੇ ਨੇ, ਖੇਤੀ ਕਰਦੇ ਨੇ, ਆਪ ਦਾ ਪੂਰੇ ਭਾਰਤ ਦਾ ਢਿੱਡ ਪਾਲਦੇ ਨੇ ਤੇ ਆਪਦੇ ਪੰਜਾਬ ਦਾ ਢਿੱਡ ਪਾਲਦੇ ਨੇ।
ਜੀ
ਸਾਡੇ ਪੰਜਾਬ ਦੇ ਲੋਕ ਮਿਹਨਤੀ ਲੋਕ ਨੇ, ਮਿਹਨਤਕਸ਼ ਲੋਕ ਨੇ।
ਹੂੰ
ਇਹਨਾਂ ਨੂੰ ਆਹੀ ਚੀਜ਼ ਸਾਡੀ ਚੁੱਭਦੀ ਹੈ, ਕਿਉਂਕਿ ਜਦੋਂ ਵੀ ਕਿਸੇ ਵੀ ਰਾਜ ਨੂੰ, ਕਿਸੇ ਵੀ ਸਟੇਟ ਨੂੰ ਗੁਲਾਮ ਕਰਿਆ ਜਾਊਗਾ ਤਾਂ ਉਹਨੂੰ ਸਭ ਤੋਂ ਪਹਿਲਾਂ ਫਾਈਨੈਂਸ਼ਲੀ ਵੀਕ ਕੀਤਾ ਜਾਂਦਾ।
ਹੂੰ ਜੀ
ਸੋ ਫਾਈਨੈਂਸ਼ਲੀ ਵੀਕ ਕਰਨ ਦੇ ਲਈ ਜਿਹੜੇ ਆ ਤਿੰਨ ਖੇਤੀ ਕਾਨੂੰਨ ਲੈ ਕੇ ਆਏ ਸੀਗੇ, ਕਿਉਂਕਿ ਪੰਜਾਬ ਦੇ ਲੋਕ ਆਪਣੇ ਆਪ ਤੇ ਨਿਰਭਰ ਨੇ, ਕਿਉਂਕਿ ਉਹਨਾਂ ਨੂੰ ਸਿਰਫ ਤੋਂ ਸਿਰਫ ਇੱਕ ਨਮਕ ਹੈ ਜਿਹੜਾ ਮੁੱਲ ਲੈਣਾ ਪੈਂਦਾ, ਬਾਕੀ ਚੀਜ਼ਾਂ ਪੰਜਾਬ ਦੇ ਵਿੱਚੋਂ ਆਪ ਪ੍ਰੋਡਕਸ਼ਨ ਕਰਕੇ, ਆਪ ਪੈਦਾ ਕਰਕੇ ਖਾ ਸਕਦੇ ਨੇ।
ਹੂੰ ਜੀ ਬਿਲਕੁਲ। ਜੀ
ਉਹੀ ਚੀਜ਼ ਇਹ ਸਾਡੇ ਤੋਂ ਖੋਹਣ ਨੂੰ ਫਿਰਦੇ ਨੇ। ਉਹੀ ਚੀਜ਼ਾਂ ਦੇ ਕਰਕੇ ਇਹਨਾਂ ਨੂੰ ਸਾਡੀ ਜਿਹੜੀ ਇਹ ਹੈ ਵੀ ਪੰਜਾਬ ਦੇ ਲੋਕ ਖੁਸ਼ਹਾਲ ਨੇ, ਸਾਡੀ ਖੁਸ਼ਹਾਲੀ ਖੋਹਣ ਦੇ ਲਈ ਸਾਡੀ ਖੇਤੀ ਦੇ ਉੱਤੇ ਸਮੇਂ-ਸਮੇਂ ਦੇ ਨਾਲ ਅਟੈਕ ਕੀਤੇ ਜਾ ਰਹੇ ਨੇ, ਚਾਹੇ ਉਹ ਸਾਡੇ ਕੀ ਜ਼ਮੀਨਾਂ 'ਚ ਨੂੰ ਵੱਡੇ ਵੱਡੇ ਰੋਡ ਕੱਢਤੇ, ਚਾਹੇ ਉਹ ਤਿੰਨ ਖੇਤੀ ਕਾਨੂੰਨ ਸੀਗੇ, ਚਾਹੇ ਐਮ ਐਸ ਪੀ ਦਾ ਕਾਨੂੰਨ ਨਾ ਦੇਣਾ।
ਜੀ ਜੀ
ਸਾਡੇ ਪੰਜਾਬ ਦੇ ਲੋਕਾਂ ਦਾ ਜਿਹੜਾ ਕਰਜ਼ਾ ਸੀਗਾ, ਜਿਵੇਂ ਜਿਵੇਂ ਸਮੇਂ ਦੀਆਂ ਸਰਕਾਰਾਂ ਆਈਆਂ ਨੇ ਵੀ ਅਸੀਂ ਕਰਜ਼ਾ ਮਾਫ ਕਰਾਂਗੇ, ਉਹ ਕਰਜ਼ਾ ਨਾ ਮਾਫ ਕਰਨਾ, ਘੱਟ ਜ਼ਮੀਨ ਦੇ ਉੱਤੇ ਵੱਧ ਕਰਜ਼ਾ ਦੇਣਾ, ਉਹ ਕਿਤੇ ਨਾ ਕਿਤੇ ਸਾਡੀ ਖੇਤੀ ਸਾਡੇ ਹੱਥਾਂ ਚੋਂ ਖੋਹਣ ਨੂੰ ਫਿਰਦੀ ਹੈ ਸਰਕਾਰ।
ਹੂੰ ਬਿਲਕੁਲ। ਜੀ
ਇਹ ਪਾਲਿਸੀਆਂ ਨੇ ਇਹਨਾਂ ਦੀਆਂ। ਸੋ ਇਹਨਾਂ ਪਾਲਿਸੀਆਂ ਦੀ ਹੀ ਸਾਡੀ ਜਿਹੜੀ ਲੜਾਈ ਹੈ ਕਿ ਜਿਹੜੀ ਸਰਕਾਰ ਨੇ ਸਾਡੇ ਨਾਲ ਸਮੇਂ-ਸਮੇਂ ਨਾਲ ਵਾਅਦੇ ਕੀਤੇ ਨੇ ਕਿ ਤੁਹਾਡਾ ਕਰਜ਼ਾ ਮਾਫੀ ਕੀਤੀ ਜਾਊਗੀ, ਕਿਉਂਕਿ ਕਰਜ਼ਾ ਜਿਹੜਾ ਹੈ ਉਹ ਸਰਕਾਰ ਦੀ ਹੀ ਬਦੌਲਤ ਸਾਡੇ ਕਿਸਾਨਾਂ ਤੇ ਚੜਿਆ।
ਜੀ ਹੂੰ ਜੀ
ਜਦੋਂ ਫਸਲਾਂ ਦਾ ਪੂਰਾ ਰੇਟ ਨਾ ਮਿਲਣਾ, ਜਦੋਂ ਕਿਸਾਨਾਂ ਨੂੰ ਉਹਨਾਂ ਦੀ ਮਿਹਨਤ ਨਾ ਮਿਲਣੀ ਤੇ ਮਜਬੂਰਨ ਉਹਨਾਂ ਨੂੰ ਕਰਜ਼ਾ ਲੈਣਾ ਪੈਂਦਾ, ਤੇ ਉਹ ਕਰਜ਼ਾ ਇਸ ਮਾਤਰਾ ਤੇ ਹੋ ਜਾਂਦਾ ਹੈ ਕਿ ਉਹਨਾਂ ਤੋਂ ਉਤਾਰਨਾ ਬੜਾ ਔਖਾ ਹੋ ਜਾਂਦਾ ਹੈ, ਜਿਹਦੇ ਕਰਕੇ ਲਾਸਟ ਦੇ ਵਿੱਚ ਉਹਨਾਂ ਨੂੰ ਆਪਦੀ ਜ਼ਮੀਨ ਵੇਚ ਕੇ ਹੀ ਖਹਿੜਾ ਛੱਡਣਾ ਪੈਂਦਾ।
ਜੀ। ਹੂੰ। ਬਿਲਕੁਲ। ਜੀ।
ਜਦੋਂ ਜਦੋਂ ਸਾਡੇ ਕੋਲ ਜ਼ਮੀਨ ਖੁੱਸਦੀ ਚਲੀ ਜਾਊਗੀ, ਜਿਹੜੀ ਸਾਡੇ ਕੋਲ ਆਪਦੀ ਪ੍ਰੋਡਕਸ਼ਨ ਪੈਦਾ ਕਰਨ ਦੀ ਚੀਜ਼ ਹੈ ਉਹ ਸਾਡੇ ਹੱਥਾਂ 'ਚੋਂ ਖੋਹੀ ਜਾਊਗੀ, ਤਾਂ ਸੁਭਾਵਿਕ ਹੋ ਜਾਊਗਾ ਕਿ ਸਾਡਾ ਪੰਜਾਬ ਇੱਕ ਦਿਨ ਗੁਲਾਮੀ ਦੇ ਰਾਹ ਤੇ ਪੈ ਜਾਊਗਾ।
ਹੂੰ। ਜੀ।
ਇਸੇ ਕਰਕੇ ਸਰਕਾਰਾਂ ਸਾਡੇ ਕਿਸਾਨ ਨੂੰ ਐਮ ਐਸ ਪੀ ਨਹੀਂ ਦਿੰਦੀ ਕਿ ਜੇਕਰ ਕਿਸਾਨ ਨੂੰ ਐਮ ਐਸ ਪੀ ਮਿਲਦੀ ਹੈ ਤਾਂ ਕਿਸਾਨ ਦੇ ਕੋਲ ਚਾਰ ਕਿੱਲਿਆਂ ਵਾਲਾ ਵੀ ਇੱਕ ਵਧੀਆ ਰੋਟੀ ਖਾਊਗਾ।
ਹੂੰ। ਹੂੰ। ਜੀ।
ਬਸ ਚਾਰ ਕਿੱਲੇ ਦਾ ਮੈਂ ਜ਼ਿਆਦਾ ਕਹਤਾ, ਇੱਕ ਕਿੱਲੇ ਵਾਲਾ ਵੀ ਬਹੁਤ ਵਧੀਆ ਰੋਟੀ ਖਾਊਗਾ। ਸੋ ਉਹਨਾਂ ਨੂੰ ਇਹ ਸਾਡੀ ਰੋਟੀ ਚੁੱਭਦੀ ਹੈ, ਉਹਨਾਂ ਨੂੰ ਸਾਡੀ ਇਹ ਖੁਸ਼ਹਾਲੀ ਚੁੱਭਦੀ ਹੈ।
ਹੂੰ।
ਖੁਸ਼ਹਾਲੀ ਖੋਹਣ ਦੇ ਲਈ ਨਿੱਤ ਤੋਂ ਨਿੱਤ ਬਿਆਨ ਆਉਂਦੇ ਨੇ, ਨਿੱਤ ਤੋਂ ਨਿੱਤ ਇੱਦਾਂ ਦੀਆਂ ਪਾਲਿਸੀਆਂ ਆਉਂਦੀਆਂ ਨੇ ਕਿ ਇਹਨਾਂ ਤੋਂ ਕਿਸੇ ਨਾ ਕਿਸੇ ਤਰੀਕੇ ਜਿਹੜੀ ਹੈ ਇਹਨਾਂ ਦੀ ਖੇਤੀ ਖੋਹੀ ਜਾਵੇ।
ਹੂੰ। ਜੀ। ਜਿਵੇਂ ਹੁਣ ਅੰਦੋਲਨ ਵੀ ਚੱਲ ਰਿਹਾ ਤੇ ਦੂਸਰੇ ਪਾਸੇ ਆਪਣੀਆਂ ਮੰਗਾਂ ਨੂੰ ਵੀ ਲੈ ਕੇ ਕਿਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ, ਤੇ ਬੀਤੇ ਦਿਨ ਦੀ ਵੀ ਆਪਾਂ ਐਗਜ਼ਾਮਪਲ ਦੇਖ ਹੀ ਲਈ ਹੈ, ਹਨਾ। ਪਰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਅੰਦੋਲਨ ਕੀ ਰੂਪ ਧਾਰਨ ਕਰ ਸਕਦਾ ਹੈ ਜਾਂ ਫਿਰ ਹੋਰ ਕਿਸਾਨਾਂ ਦੀ ਕੀ ਰਣਨੀਤੀ ਹੋ ਸਕਦੀ ਹੈ?
ਰੂਪ ਤਾਂ ਦੇਖੋ, ਸਾਡਾ ਅੰਦੋਲਨ ਆ ਸ਼ਾਂਤਮਈ ਤਰੀਕੇ ਨਾਲ ਪਹਿਲਾਂ ਚੱਲਦਾ ਸੀਗਾ, ਸ਼ਾਂਤਮਈ ਤਰੀਕੇ ਨਾਲ ਹੁਣ ਚੱਲੂਗਾ।
ਹੂੰ।
ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਜਿਵੇਂ ਪਿੱਛੇ ਜੇ ਸੁਪਰੀਮ ਕੋਰਟ ਨੇ ਵੀ ਆਰਡਰ ਦਿੱਤਾ, ਹਾਈ ਕੋਰਟ ਨੇ ਵੀ ਆਰਡਰ ਦਿੱਤਾ ਕਿ ਰਸਤਾ ਖੋਲ੍ਹਿਆ ਜਾਵੇ, ਤੇ ਸਰਕਾਰ ਲੋਕਤੰਤਰ ਦੀਆਂ ਧੱਜੀਆਂ ਉਡਾਉਂਦੀ ਇੱਥੇ ਨਜ਼ਰ ਆ ਰਹੀ ਹੈ।
ਹੂੰ। ਜੀ। ਹੂੰ।
ਸਾਡੀ ਤਾਂ ਸਰਕਾਰਾਂ ਨੂੰ ਵੀ ਇਹੀ ਅਪੀਲ ਹੈ ਕਿ ਉਹ ਹਾਈ ਕੋਰਟ ਵੱਲੋਂ ਦਿੱਤੇ ਹੋਏ ਹੁਕਮ ਦੀ ਪਾਲਣਾ ਕਰਨ, ਰਸਤਾ ਖੋਲ੍ਹਿਆ ਜਾਵੇ ਤਾਂ ਅਸੀਂ ਦਿੱਲੀ ਜਾ ਕੇ ਆਪਦਾ ਜਿਹੜਾ ਪ੍ਰੋਟੈਸਟ ਹੈ, ਜਿਵੇਂ ਅਸੀਂ ਪਹਿਲਾਂ ਇੱਕ ਸਾਲ ਤੋਂ ਵੱਧ ਦਾ ਸਮਾਂ ਪ੍ਰੋਟੈਸਟ ਕੀਤਾ, ਉਹ ਅਸੀਂ ਜਾ ਕੇ ਆਪਦਾ ਕਰੀਏ।
ਜੀ। ਹੂੰ। ਜੀ।
ਅੱਗੇ ਸਰਕਾਰਾਂ ਦੇ ਹੱਥ 'ਚ ਹੈ ਕਿ ਉਹਨਾਂ ਨੇ ਕਿਸਾਨਾਂ ਨੂੰ ਕਿੰਨੀ ਦੇਰ ਸੜਕ ਤੇ ਬਿਠਾਉਣਾ ਹੀ ਹੈ।
ਹੂੰ। ਜੀ।
ਜੇ ਸਰਕਾਰਾਂ ਚਾਹਣ ਤਾਂ ਸਾਡਾ ਅੰਦੋਲਨ ਅੱਜ ਵੀ ਖਤਮ ਹੋ ਸਕਦਾ ਹੈ।
ਬਿਲਕੁਲ।
ਜੇ ਸਰਕਾਰਾਂ ਚਾਹਣ ਤਾਂ ਭਾਵੇਂ ਦੋ ਸਾਲ ਚਲਾ ਲੈਣ, ਭਾਵੇਂ ਤਿੰਨ ਸਾਲ ਚਲਾ ਲੈਣ, ਕਿਸਾਨ ਤਿਆਰ ਬਰ ਤਿਆਰ ਨੇ।
ਜੀ। ਜੀ।
ਜਿੱਡਾ ਲੰਬਾ ਸਰਕਾਰ ਚਲਾਉਣਾ ਚਾਹੁੰਦੀ ਹੈ, ਓਡਾ ਲੰਬਾ ਅਸੀਂ ਅੰਦੋਲਨ ਚਲਾਉਣ ਨੂੰ ਤਿਆਰ ਹੈ।
ਜੀ।
ਵੱਡੀ ਗਿਣਤੀ ਦੇ ਵਿੱਚ ਅੱਜ ਇਹ ਨਾ ਸੋਚ ਲੈਣ ਕਿ ਕਿਸਾਨ ਉੱਥੇ ਹੈ ਨਹੀਂ ਗੇ, ਕਿਉਂਕਿ ਹੁਣ ਆਪਾਂ ਨੂੰ ਪਤਾ ਵੀ ਹੈ ਕਿ ਪਿੰਡਾਂ ਦੇ ਵਿੱਚ ਇਲੈਕਸ਼ਨ ਦਾ ਦੌਰ ਵੀ ਚੱਲ ਰਿਹਾ, ਸਰਪੰਚੀਆਂ ਦੇ ਦੌਰ ਵੀ ਚੱਲ ਰਹੇ ਨੇ।
ਹੂੰ। ਜੀ। ਹੂੰ।
ਉਹ ਤੋਂ ਬਾਅਦ ਹੁਣ ਝੋਨੇ ਦੀ ਹੈ ਜਿਹੜੀ ਕਟਾਈ ਵੀ ਚੱਲ ਪਈ ਹੈ, ਉਹਦੇ ਕਰਕੇ ਥੋੜ੍ਹੀ ਜਿਹੀ ਜਿਹੜੀ ਗਿਣਤੀ ਹੈ ਉਹ ਘਟਦੀ ਹੈ।
ਕਟਾਈ ਵੀ ਸ਼ੁਰੂ ਹੈ ਜੀ।
ਪਰ ਜੇਕਰ ਸਾਨੂੰ ਲੋੜ ਪੈਂਦੀ ਹੈ, ਸਾਡੇ ਕਿਸਾਨ ਆਗੂ ਨੂੰ ਲੋੜ ਪੈਂਦੀ ਹੈ, ਇੱਕੋ ਕਾਲ ਦੇਣ ਤਾਂ ਵੱਡੀ ਗਿਣਤੀ ਦੇ ਵਿੱਚ ਇਕੱਠ ਹੋ ਜਾਂਦਾ।
ਹੂੰ। ਹੂੰ। ਕਿ ਫਿਰ ਵੀ ਉੱਥੇ ਪਹੁੰਚ ਜਾਂਦੇ ਨੇ।
ਆਪਾਂ ਪਿੱਛੇ ਜੇ ਦੇਖਿਆ ਹਨਾ ਵੀ ਇਕੱਠ ਹੋ ਜਾਂਦਾ ਹੈ।
ਹੂੰ।
ਸੋ ਲੋਕ ਤਿਆਰ ਬਰ ਤਿਆਰ ਬੈਠੇ ਨੇ, ਟਰਾਲੀਆਂ ਸਾਡੀਆਂ ਉਸੇ ਤਰ੍ਹਾਂ ਤਿਆਰ ਨੇ, ਸਾਡੇ ਲੋਕ ਤਿਆਰ ਬਰ ਤਿਆਰ ਬੈਠੇ ਨੇ।
ਜੀ।
ਸਿਰਫ ਰਸਤਾ ਖੋਲ੍ਹਣ ਦੀ ਅਸੀਂ ਵੇਟ ਕਰ ਰਹੇ ਹਾਂ।
ਹੂੰ।
ਜਿੱਦਾਂ ਹੀ ਰਸਤਾ ਖੁੱਲ੍ਹਦਾ ਅਸੀਂ ਦਿੱਲੀ ਜਾ ਕੇ ਆਪਦਾ ਅੰਦੋਲਨ ਕਰਾਂਗੇ, ਆਪਦੀ ਮੰਗ ਰੱਖਾਂਗੇ।
ਜੀ।
ਉਹ ਸਰਕਾਰ ਦੇ ਹੱਥਾਂ 'ਚ ਹੈ ਕਿ ਉਹਨਾਂ ਨੇ ਸਾਡੀ ਮੰਗ ਨੂੰ ਮੰਨਣਾ ਜਾਂ ਨਹੀਂ ਮੰਨਣਾ।
ਜੀ। ਜੀ।
ਪ੍ਰੋਟੈਸਟ ਕਰਨਾ ਸਾਡਾ ਫਰਜ਼ ਹੈ ਤੇ ਅਸੀਂ ਉਹ ਕਰਦੇ ਰਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਹੂੰ। ਜੀ।
ਜੀ।
ਸੋ ਮਨਪ੍ਰੀਤ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਵਧੀਆ ਜਿਹੜੇ ਵਿਚਾਰ ਨੇ ਉਹ ਦਰਸ਼ਕਾਂ ਦੇ ਅੱਗੇ ਰੱਖੇ ਨੇ। ਸੋ ਇਹ ਸਨ ਸਾਡੇ ਨਾਲ ਨੌਜਵਾਨ ਕਿਸਾਨ ਆਗੂ ਮਨਪ੍ਰੀਤ ਸਿੰਘ। ਸੋ ਇਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ ਕਿਸਾਨ ਅੰਦੋਲਨ ਨੂੰ ਲੈ ਕੇ, ਤੇ ਹਾਲਾਂਕਿ ਹੋਰ ਵੀ ਮੁੱਦਿਆਂ ਤੇ ਇਹਨਾਂ ਦੇ ਵੱਲੋਂ ਗੱਲ ਕੀਤੀ ਗਈ ਹੈ। ਸੋ ਉਮੀਦ ਕਰਦੇ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਧੰਨਵਾਦ।